ਉਹਦੇ ਬਾਅਦ ਦੇ ਵਿੱਚ ਥੋੜੀ ਦੇਰ ਬਾਅਦ ਅਸੀਂ ਦੇਖਦੇ ਕਿ ਬਾਅਦ ਚ ਰੌਲਾ ਪੈਂਦਾ ਜੀ, ਸਮਾਨ ਚਕਾਤਾ, ਸਮਾਨ ਚਕਾਤਾ। ਅਸੀਂ ਕਿ ਸਮਾਨ ਚੱਕਦੇ ਨੂੰ ਨਹੀਂ ਦੇਖਿਆ, ਕਿਸੇ ਨੂੰ ਕੁਝ ਕਰਦੇ ਨਹੀਂ ਦੇਖਿਆ।
ਇਹ ਜਿੰਨੇ ਵਸਨੀਕ ਖੜੇ ਨੇ ਸਾਰੇ ਇੱਕੋ ਹੀ ਗਲੀ ਦੇ ਆ?
ਇੱਕੋ ਹੀ ਇੱਕੋ ਇੱਕੋ ਹੀ ਮਹੱਲੇ ਦੇ ਆ ਸਾਰੇ।
ਕਿਸੇ ਨੇ ਉਹਦਾ ਸਮਾਨ ਚੱਕਦਾ ਦੇਖਿਆ? ਕੋਈ ਟਰੱਕ ਲੋਡ ਹੋ ਗਿਆ?
ਨਹੀਂ ਦੇਖਿਆ ਜੀ, ਨਹੀਂ ਦੇਖਿਆ, ਕਿਸੇ ਨੇ ਨਹੀਂ ਦੇਖਿਆ ਜੀ।
ਕਿਸੇ ਨੇ ਨਹੀਂ ਦੇਖਿਆ ਜੀ।
ਦੇਖਿਆ?
ਨਹੀਂ ਦੇਖਿਆ ਜੀ, ਨਹੀਂ ਨਹੀਂ ਦੇਖਿਆ।
ਨਹੀਂ ਦੇਖਿਆ? ਤੁਸੀਂ ਦੇਖਿਆ?
ਨਹੀਂ ਜੀ, ਨਹੀਂ ਦੇਖਿਆ।
ਉਹ ਇੰਨਾ ਸਮਾਨ ਦੱਸਦੇ ਪਏ, ਐਲਈਡੀ ਟੀਵੀ ਹੈ, ਬੜਾ ਕੁਝ ਚੱਕ ਕੇ ਲੈ ਗਏ ਆ। ਕਿਸੇ ਨੇ ਦੇਖਿਆ ਹੋਊਗਾ ਇਹ ਐਡਾ ਟਰੱਕ ਕਹਿੰਦੇ ਕਿ ਲੱਦਿਆ ਸੀ, ਗੱਡੀ ਸੀ ਵੱਡੀ।
ਦੇਖੋ ਜੀ, ਸਭ ਤੋਂ ਜਿਹੜੀ ਮੇਨ ਜਿਹੜਾ ਕਾਰਨ ਰਿਹਾ ਨਾ ਪੁਲਿਸ ਪ੍ਰਸ਼ਾਸਨ ਵੱਲੋਂ ਕਿ ਮਹੱਲੇ 'ਚ ਜਾ ਕੇ ਇਨਕੁਆਇਰੀ ਨਹੀਂ ਕੀਤੀ।
ਅੱਛਾ।
ਸਾਡੇ ਕਿਸੇ ਵੀ ਮੈਂਬਰ ਨੂੰ ਆ ਕੇ ਕਿਸੇ ਵੀ ਪੁਲਿਸ ਕਰਮੀ ਨੇ ਕੁਝ ਨਹੀਂ ਪੁੱਛਿਆ। ਠੀਕ ਆ ਜੀ, ਉਹਨਾਂ ਨੇ ਜੋ ਵੀਡੀਓ ਦਿਖਾਈ ਆ ਉਹਦੇ ਉੱਤੇ ਆਧਾਰ ਦੇ ਉੱਤੇ ਪਰਚਾ ਦਰਜ ਹੋ ਗਿਆ।
ਉਹਨਾਂ ਨੇ ਦੇਖੋ ਬਿਆਨ 'ਚ ਇਹ ਵੀ ਲਿਖਿਆ ਵੀ ਅਸੀਂ ਆਏ ਸੀ ਤੇ ਉਹ ਭੱਜ ਗਿਆ।
ਠੀਕ ਹੈ।
ਤੇ ਤੁਸੀਂ ਦੇਖਿਓ ਉਹਨਾਂ ਨੇ ਆਪਣੇ ਮੂੰਹੋਂ ਕਹਿ ਰਹੇ ਵੀ ਅਸੀਂ ਆਏ ਆ ਤੇ ਟਰੱਕ ਉੱਥੇ ਖੜਾ ਸੀ ਤੇ ਸਾਨੂੰ ਦੇਖ ਕੇ ਭੱਜ ਗਿਆ। ਭਾਜੀ ਕੋਈ ਵੀ ਇੰਨਾ ਨਹੀਂ ਟਰੱਕ ਕਿਤੇ ਜੀਟੀ ਰੋਡ ਤੇ ਥੋੜੀ ਚੱਲਦਾ ਪਿਆ, ਉਹ ਜਾ ਕੇ ਫੜ ਵੀ ਸਕਦੇ ਸੀ।
ਨਹੀਂ ਨਹੀਂ ਜੀ, ਜਿੱਦਾਂ ਜੀ ਅੱਜ ਜਿੱਦਾਂ ਆਹ ਮਕਾਨ ਆ ਜੀ, ਇਸ- ਇਸ ਤਰੀਕੇ ਦਾ ਸੁਨੀਲ ਮਚਾਨ ਵੀ ਇਦਾਂ ਹੀ ਖੜ ਕੇ ਕਰ ਰਹੇ ਸੀ ਇੰਟਰਵਿਊ। ਤੇ ਉਹ ਜਿਹੜੇ ਕਰਜ਼ਾ ਜਿਨ੍ਹਾਂ ਦਾ ਇਹਨਾਂ ਨੇ ਖਾਦਾ ਨਾ, ਉਹਨਾਂ ਨੇ ਮਚਾਨ ਸਾਹਿਬ ਨੂੰ ਫੋਨ ਕੀਤਾ ਸੀ ਕਿ ਆਹ ਪਰਿਵਾਰ ਨੇ ਸਾਨੂੰ
ਫੋਨ ਕਰਕੇ ਬੁਲਾਇਆ ਗਿਆ ਸੀ ਉਹਨਾਂ ਨੂੰ ਖਬਰ।
ਹਾਂਜੀ, ਖਬਰ ਕਰਨ ਵਾਸਤੇ ਬੁਲਾਇਆ ਗਿਆ ਸੀ। ਉਹਨਾਂ ਨੇ ਖਬਰ ਕੀਤੀ, ਖਬਰ ਕਰਕੇ ਚਲੇ ਗਏ। ਜਿਹੜੀ ਸੱਚਾਈ ਆ।
ਇਸ ਮਹੱਲੇ ਦੇ ਹੋ, ਕਿਸੇ ਨੇ ਸੁਸ਼ੀਲ ਮਚਾਨ ਨੂੰ ਦੇਖਿਆ ਬਈ ਉਹਨਾਂ ਦੇ ਘਰੇ ਵੜ ਕੇ ਕੋਈ ਜ਼ਬਰਦਸਤੀ ਕਰ ਰਿਹਾ ਜਾਂ ਕੋਈ ਕਬ- ਕਬਜ਼ਾ ਕਰਨ ਦੀ ਕੋਈ ਇਦਾਂ ਦੀ?
ਨਹੀਂ ਜੀ, ਨਹੀਂ, ਅਸੀਂ ਨਹੀਂ ਦੇਖਿਆ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ VAN NEWS PUNJAB ਤੇ ਮੈਂ ਹਾਂ ਤੁਹਾਡੇ ਨਾਲ ਕਰਮਵੀਰ ਸ਼ਰਮਾ। ਦੋਸਤੋ, ਕੁਝ ਦਿਨ ਪਹਿਲਾਂ ਡਾਬਾ ਲੋਹਾਰਾ ਜਿਹੜਾ ਇਹ ਥਾਣਾ ਹੈ ਅਕਸਰ ਚਰਚਾ 'ਚ ਰਹਿੰਦਾ ਹੈ। ਕੁਝ ਦਿਨ ਪਹਿਲਾਂ ਵੀ ਇੱਥੇ ਇੱਕ ਚਾਰ ਸਾਲ ਦੀ ਬੱਚੀ ਦਾ ਜਿਹੜਾ ਉਹ ਰੇਪ ਕੇਸ, ਉਸ ਤੋਂ ਬਾਅਦ ਉਹਦੀ ਡੈਥ ਜਿਹੜੀ ਕਰ ਦਿੱਤੀ ਜਾਂਦੀ, ਉਸ ਨੂੰ ਮਾਰ ਦਿੱਤਾ ਜਾਂਦਾ, ਉਹ ਕੇਸ ਵੀ ਇੱਥੇ ਸੀ। ਉਸ ਤੋਂ ਬਾਅਦ ਇੱਕ ਹੋਰ ਕੇਸ ਜਿਹੜਾ ਕਿ ਇਸੇ ਨ- ਆਸ-ਪਾਸ ਕੋਈ ਕਲੋਨੀ ਹੈ ਜਿੱਥੇ ਕਿ ਇੱਕ ਪਰਿਵਾਰ ਵੱਲੋਂ ਇਲਜ਼ਾਮ ਲਗਾਏ ਗਏ ਸੀ ਕਿ ਇੱਕ ਪੱਤਰਕਾਰ ਸੁਸ਼ੀਲ ਮਚਾਨ ਅਤੇ ਉਹਦੇ ਨਾਲ ਕੁਝ ਡੀਲਰ ਵਗੈਰਾ ਗੁਰਜੀਤ ਰਾਏ ਵੱਲੋਂ ਜਿਹੜਾ ਮਕਾਨ ਤੇ ਕਬਜ਼ਾ ਕਰਨ ਦੀ ਇੱਕ ਜਿਹੜੀ ਖਬਰ ਹੈ ਉਹ ਵਾਇਰਲ ਹੋਈ ਸੀ। ਜਾਣਨ ਦੀ ਕੋਸ਼ਿਸ਼ ਕਰਾਂਗੇ ਜਿਹੜਾ ਅ, ਹਕੀਕਤ ਹੈ ਉਸ ਪਰਚੇ ਦੀ ਉਹ ਕੀ ਹੈ ਤੇ ਬਾਕੀ ਗੱਲਬਾਤ ਕਰਾਂਗੇ। ਵਸਨੀਕ ਆਪਣੇ ਨਾਲ ਨੇ। ਭਾਜੀ, ਕੀ ਨਾਮ ਹੈ ਤੁਹਾਡਾ?
ਲਖਵਿੰਦਰ ਸਿੰਘ ਜੀ।
ਲਖਵਿੰਦਰ ਸਿੰਘ ਜੀ, ਸਾਰੀ ਗੱਲ ਦੱਸੋ, ਮਤਲਬ ਕਿੱਦਾਂ ਕੀ ਹੋਇਆ, ਕਿ ਮੈਟਰ ਕੀ ਸੀਗਾ ਸਾਰਾ ਉਹ?
ਮੈਟਰ ਇਦਾਂ ਸੀ ਕਿ ਇਹ ਦੋ ਪਰਿਵਾਰਾਂ ਦਾ ਕੋਈ ਝਗੜਾ ਸੀ ਮਕਾਨ ਨੂੰ ਲੈ ਕੇ।
ਠੀਕ ਹੈ।
ਤੇ ਉਹ ਸਾਡੀ ਕਮੇਟੀ ਮੈਂਬਰ ਕੋਲੇ ਇਹ ਖਬਰ ਆਈ ਸੀ ਤੇ ਅਸੀਂ ਬਲਵੀਰ ਸਿੰਘ ਜੀ ਕੋਲੇ, ਵੀਰ ਪ੍ਰਗਟ ਸਿੰਘ ਜੀ ਤੇ ਹੋਰ ਮਹੱਲੇ ਦੇ ਮੋਹਤਵਾਰ ਸੱਜਣ ਉਹਦੇ ਕੋਲ ਗਏ ਕਿ ਵੀ ਤੇਰਾ ਮਹੱਲੇ 'ਚ ਕੀ ਮਸਲਾ ਵਾ, ਜਿਹੜਾ ਕੋਈ ਮਸਲਾ ਹੈਗਾ ਬੈਠ ਕੇ ਇਸ ਗੱਲ ਨੂੰ ਕਰ ਲਓ, ਕੋਈ ਮਹੱਲੇ 'ਚ ਰੌਲਾ ਨਾ ਪਵੇ। ਚਲੋ ਉਸੇ ਮਸਲੇ ਦੇ ਵਿੱਚ ਸੁਨੀਲ ਮਚਾਨ ਵੀਰ ਜੀ ਵੀ ਉੱਥੇ ਕਵਰੇਜ ਕਰਨ ਆਏ ਸੀ, ਕਿਉਂਕਿ ਉਹਨਾਂ ਦੇ ਘਰ ਨੂੰ ਨਾ ਘੱਟੋ ਘੱਟ ਪੱਚੀ ਤੋਂ ਤੀਹ ਜਾਣੇ ਜਿਹੜੇ ਕਰਜ਼ਾ ਮੰਗਣ ਵਾਲੇ ਆ, ਜਿਨ੍ਹਾਂ ਦਾ ਬਲਵੀਰ ਸਿੰਘ ਨੇ ਕਰਜ਼ਾ ਲੈ ਲੈ ਕੇ ਖਾਦਾ ਹੋਇਆ, ਉਹ ਆਏ ਹੋਏ ਸੀ।
ਤੇ ਉਹੀ ਖਬਰ ਤੁਸੀਂ ਦੇਖੀ ਵੀ ਹੋਣੀ ਹੈ, ਚੱਲਦੀ ਪਈ ਆ। ਉਹੀ ਖਬਰ ਕਰਨ ਵਾਸਤੇ ਵੀਰ ਸੁਨੀਲ ਮਚਾਨ ਜੀ ਵੀ ਉੱਥੇ ਪਹੁੰਚੇ ਸੀ ਤੇ ਉਹ ਖਬਰ ਕਰਕੇ ਆਪਣੀ ਚਲੇ ਜਾਂਦੇ ਆ। ਤੇ ਵੀਰ ਪ੍ਰਗਟ ਸਿੰਘ ਵੀ, ਜਿਨ੍ਹਾਂ ਦੇ ਉੱਤੇ ਪ੍ਰਗਟ ਸਿੰਘ ਦੇ ਉੱਤੇ ਵੀ ਐਫ ਆਈ ਆਰ ਦਰਜ ਹੋਈ ਆ, ਉਹ ਵੀ ਚਲੋ ਕਮੇਟੀ ਮੈਂਬਰ ਆ, ਉਹ ਵੀ ਵਾਪਸ ਆ ਜਾਂਦੇ ਆ। ਉਹਦੇ ਬਾਅਦ ਦੇ ਵਿੱਚ ਥੋੜੀ ਦੇਰ ਬਾਅਦ ਅਸੀਂ ਦੇਖਦੇ ਕਿ ਬਾਅਦ ਚ ਰੌਲਾ ਪੈਂਦਾ ਜੀ, ਸਮਾਨ ਚਕਾਤਾ, ਸਮਾਨ ਚਕਾਤਾ। ਅਸੀਂ ਕਿ ਸਮਾਨ ਚੱਕਦੇ ਨੂੰ ਨਹੀਂ ਦੇਖਿਆ, ਕਿਸੇ ਨੂੰ ਕੁਝ ਕਰਦੇ ਨਹੀਂ ਦੇਖਿਆ। ਅਸੀਂ ਕੱਪੜੇ ਕੁੱਪੜੇ ਖਿਲਰੇ ਬਾਹਰ ਜ਼ਰੂਰ ਦੇਖੇ, ਅਸੀਂ ਵੀ ਦੇਖੇ ਆ ਉਹ। ਹੁਣ ਇਹ ਨਹੀਂ ਮਸਲਾ ਸਾਨੂੰ ਪਤਾ ਕਿ ਉਹ ਇਹਨਾਂ ਨੇ ਆਪ ਕੀਤਾ ਜਾਂ ਗੁਰਜੀਤ ਨੇ ਕੀਤਾ, ਸਾਨੂੰ ਇਹਦੇ ਬਾਰੇ ਕੁਝ ਨਹੀਂ ਪਤਾ।
ਇਹ ਜਿਹਨੇ ਵਸਨੀਕ ਖੜੇ ਨੇ ਸਾਰੇ ਇੱਕੋ ਹੀ ਗਲੀ ਦੇ ਆ?
ਇੱਕੋ ਹੀ ਇੱਕੋ ਇੱਕੋ ਹੀ ਮਹੱਲੇ ਦੇ ਆ ਸਾਰੇ।
ਕਿਸੇ ਨੇ ਉਹਦਾ ਸਮਾਨ ਚੱਕਦਾ ਦੇਖਿਆ ਕੋਈ ਟਰੱਕ ਲੋਡ ਹੋ ਗਿਆ?
ਨਹੀਂ ਦੇਖਿਆ, ਕਿਸੇ ਨੇ ਨਹੀਂ ਦੇਖਿਆ, ਕਿਸੇ ਨੇ ਨਹੀਂ ਦੇਖਿਆ ਜੀ।
ਕਿਸੇ ਨੇ ਨਹੀਂ ਦੇਖਿਆ ਜੀ।
ਦੇਖਿਆ?
ਨਹੀਂ ਦੇਖਿਆ ਜੀ।
ਨਹੀਂ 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 ਦੇਖਿਆ।
ਤੁਸੀਂ ਦੇਖਿਆ?
ਨਹੀਂ ਜੀ, ਨਹੀਂ ਦੇਖਿਆ ਜੀ।
ਕਿਸੇ ਬੰਦੇ ਨੇ ਦੇਖਿਆ ਹੋਵੇ ਸਮਾਨ? ਉਹ ਇੰਨਾ ਸਮਾਨ ਦੱਸਦੇ ਪਏ ਐਲਈਡੀ ਟੀਵੀ ਹੈ, ਬੜਾ ਕੁਝ ਚੱਕ ਕੇ ਲੈ ਗਏ ਆ। ਕਿਸੇ ਨੇ ਦੇਖਿਆ ਹੋਊਗਾ ਇਹ ਐਡਾ ਟਰੱਕ ਕਹਿੰਦੇ ਕਿ ਲੱਦਿਆ ਸੀ, ਗੱਡੀ ਸੀ ਵੱਡੀ।
ਦੇਖੋ ਜੀ, ਸਭ ਤੋਂ ਜਿਹੜੀ ਮੇਨ ਜਿਹੜਾ ਕਾਰਨ ਰਿਹਾ ਨਾ ਪੁਲਿਸ ਪ੍ਰਸ਼ਾਸਨ ਵੱਲੋਂ ਕਿ ਮਹੱਲੇ 'ਚ ਜਾ ਕੇ ਇਨਕੁਆਇਰੀ ਨਹੀਂ ਕੀਤੀ।
ਅੱਛਾ, ਕਿਸੇ ਕੋਲ ਇਨਕੁਆਇਰੀ
ਨਹੀਂ? ਨਹੀਂ, ਸਾਡੇ ਕਿਸੇ ਵੀ ਮੈਂਬਰ ਨੂੰ ਆ ਕੇ ਕਿਸੇ ਵੀ ਪੁਲਿਸ ਕਰਮੀ ਨੇ ਕੁਝ ਨਹੀਂ ਪੁੱਛਿਆ। ਠੀਕ ਆ ਜੀ, ਉਹਨਾਂ ਨੇ ਜੋ ਵੀਡੀਓ ਦਿਖਾਈ ਆ ਉਹਦੇ ਉੱਤੇ ਆਧਾਰ ਦੇ ਉੱਤੇ ਹੀ ਪਰਚਾ ਦਰਜ ਹੋ ਗਿਆ। ਤੇ ਅਸੀਂ ਕਹਿੰਦੇ ਕਿ ਚਲੋ ਤੁਹਾਡਾ ਅਗਰ ਗੁਰਜੀਤ ਸਿੰਘ ਨਾਲ ਕੋਈ ਰੌਲਾ ਗੋਲਾ ਤੇ ਜਾ ਕੇ ਉਹਦੇ ਨਾਲ ਕਰੋ ਨਾ ਗੱਲਬਾਤ, ਸਾਡੇ ਕਮੇਟੀ ਮੈਂਬਰਾਂ ਦਾ ਕੀ ਕਸੂਰ ਆ ਕਿ ਇੱਕ ਮਹੱਲੇ ਦੀ ਪੰਚਾਇਤ ਬੁਲਾ ਕੇ ਪੰਚਾਇਤ ਦੇ ਮੈਂਬਰ ਦੇ ਉੱਤੇ ਹੀ ਪਰਚਾ ਦਰਜ ਕਰਵਾ ਦੇਣਾ, ਇਹ ਬਹੁਤ ਮਾੜੀ ਗੱਲ ਆ। ਅਸੀਂ ਤੇ ਉਸ ਵੱਲੋਂ ਆਏ ਸੀ, ਪਰ ਹੁਣ ਜਿਹੜੀ ਨਵੀਂ ਗੱਲ ਆ ਕਿ ਉਹ ਕੱਲ ਪਰਸੋਂ ਦਾ ਲਗਾਤਾਰ ਜਦੋਂ ਦਾ ਤਿੰਨ ਤਰੀਕ ਦਾ ਇਹ ਮਸਲਾ ਹੋਇਆ, ਉਹਦਾ ਮੁੰਡਾ ਗਗਨ ਤੇ ਇੱਕ ਅ, ਦੂਜਾ ਮੁੰਡਾ ਇੱਕ ਉਹਦਾ ਹੋਰ ਆ, ਉਹ ਪੰਜ ਪੰਜ ਸੱਤ ਸੱਤ ਬੰਦਿਆਂ ਨੂੰ ਲਿਆ ਕੇ ਉੱਥੇ ਖੜੇ ਹੁੰਦੇ ਆ ਤੇ ਮਹੱਲੇ ਦਾ ਜਿਹੜਾ ਵੀ ਲੇਡੀਜ਼ ਜਾਂ ਜੈਂਟਸ ਕੋਈ ਵੀ ਨਿਕਲਦਾ, ਉਹਨਾਂ ਨੂੰ ਮੰਦੀ ਸ਼ਬਦਾਵਲੀ ਬੋਲਦੇ ਆ। ਕਹਿੰਦੇ ਕਿ ਇਹ ਮਹੱਲੇ ਦੇ ਵਿੱਚ ਚੂੜੇ ਚਮਾਰ ਇਕੱਠੇ ਹੋਏ ਆ, ਕਹਿੰਦੇ ਦੇਖਦੇ ਆ ਅਸੀਂ। ਉਹ ਮੈਂ ਸ਼ਬਦ ਨਹੀਂ ਬੋਲਣਾ ਚਾਹੁੰਦਾ ਕਿ ਜਿਹੜਾ ਉਹ ਜਿਸ ਤਰੀਕੇ ਨਾਲ ਸਾਨੂੰ ਬੋਲ ਰਿਹਾ, ਤੇ ਸਾਰੇ ਮਹੱਲੇ ਨੂੰ ਕਹਿੰਦਾ ਚੂੜੇ ਚਮਾਰ ਇਕੱਠੇ ਹੋਏ ਨੇ, ਇਹ ਇਕੱਠੇ ਹੋ ਕੇ ਦੇਖਦੇ ਮੇਰਾ ਕੀ ਕਰ ਲੈਂਦੇ ਨੇ। ਤੇ ਅਸੀਂ ਤੇ ਆਪਣੇ ਮਹੱਲੇ ਵੱਲੋਂ ਇਕੱਠੇ ਆ ਜੀ। ਸਾਡੇ ਜਿਹੜਾ ਮ- ਪੰਚਾਇਤ ਮੈਂਬਰ
ਹੋਰ ਵੀ ਕਿਸੇ ਨੇ ਸੁਣੇ ਜਿੱਦਾਂ ਇਹ ਭਾਈ ਸਾਹਿਬ ਦੱਸ ਰਹੇ ਆ ਕਿ ਉਹ ਜਾਤੀ ਸੂਚਕ ਸ਼ਬਦ ਜਿਹੜੇ ਇਹਨਾਂ ਨੇ ਬੋਲੇ ਆ, ਉਹ ਬੋਲਦੇ ਆ ਅਕਸਰ, ਹੋਰ ਕਿਸੇ ਨੇ ਸੁਣੇ ਭਾਜੀ ਇਹ ਬੋਲਦੇ ਹੋਏ?
ਬਿਲਕੁਲ ਵੀਰ ਜੀ, ਹਰ- ਮੈਂ ਤਾਂ ਬਿਲਕੁਲ ਗਵਾਂਢ ਦੇ ਵਿੱਚ ਰਹਿੰਦਾ ਉਹਨਾਂ ਦੇ। ਹਰ ਇੱਕ ਬੰਦੇ ਨੂੰ ਚੰਗਾ, ਕੋਈ ਬੱਚਾ ਨਿਕਲਦਾ, ਕੋਈ ਲੇਡੀਜ਼ ਨਿਕਲਦੇ, ਕੋਈ ਜੈਂਟਸ ਨਿਕਲਦਾ, ਹਰੇਕ ਨੂੰ ਜਾਤੀ ਸੂਚਿਤ ਹੀ ਬੋਲਦੇ ਆ ਇਹ ਵੀ ਇਹਨਾਂ ਨੂੰ ਚਾਹੀਦਾ ਨਹੀਂ ਹੈਗਾ। ਜੇ ਗੁਰਜੀਤ ਦੇ ਨਾਲ ਇਹਨਾਂ ਦੀ ਕੋਈ ਗੱਲਬਾਤ ਹੈਗੀ ਆ, ਇਹ ਗੁਰਜੀਤ ਨਾ ਕਰਨ। ਮਹੱਲੇ ਵਾਲਿਆਂ ਦਾ ਕੀ ਕਸੂਰ ਹੈ ਇਹਦੇ ਵਿੱਚ? ਲੈਣ ਦੇਣ ਇਹਨਾਂ ਨੇ ਆਪ ਕਰਜ਼ੇ ਚੱਕੇ ਆ, ਇਹ ਮਹੱਲੇ ਵਾਲਿਆਂ ਨੇ ਕਰਜ਼ੇ ਨਹੀਂ ਚੱਕੇ।
ਹੋਰ ਵੀ ਕਿਸੇ ਨੇ ਸੁਣੀ ਜਿਹੜੀ ਗੱਲ ਵੀਰ ਹੋਰੀ ਕਹਿ ਰਹੇ ਆ ਜੀ?
ਭਾਜੀ ਸੁਣਿਆ, ਅਸੀਂ ਆਪ ਸੁਣਿਆ, ਜਦੋਂ ਵੀ ਇਹ ਕਿਤੇ ਆਂਦੇ ਜਾਂਦੇ ਆ, ਇਹ ਗਾਲਾਂ ਕੱਢਦੇ ਆ ਜੀ ਅੰਦਰੋਂ।
ਅੱਛਾ, ਜਾਤੀ ਸੂਚਕ
ਸ- ਸਭ ਨੂੰ ਹਾਂਜੀ, ਚੂੜੇ ਚਮਾਰ ਦੱਸਦੇ ਆ ਵੀ ਚੂੜੇ ਚਮਾਰ ਇਕੱਠੇ ਨਿਹੰਗ ਬਣੇ ਹੋਏ ਆ, ਸਾਡਾ ਇਹ ਕੀ ਵਿਗਾੜ ਲੈਣਗੇ, ਇਹਨਾਂ ਕੱਲਾ ਕੱਲਾ ਨੂੰ ਅਸੀਂ ਬਾਅਦ ਚ ਦੇਖਾਂਗੇ। ਸਾਡੇ ਤੇ ਤਾਂ
ਇੱਕ ਬਹੁਤ- ਇੱਕ ਵੱਡਾ ਕ੍ਰਾਈਮ ਮੰਨਿਆ ਜਾਂਦਾ ਹੈ, ਜਿਹਦੇ ਕਰਕੇ ਡੀਐਸਪੀ ਰੈਂਕ ਦਾ ਕੋਈ ਅਫਸਰ ਇਹਦੀ ਇਨਕੁਆਇਰੀ ਕਰਕੇ ਦਾ ਡਾਇਰੈਕਟ ਨੇ ਪਰਚਾ ਦਰਜ ਹੋਣਾ ਚਾਹੀਦਾ ਫਿਰ ਤਾਂ।
ਹਾਂਜੀ, ਅਸੀਂ ਹੁਣ ਅੱਜ ਅ, ਇਸੇ ਕਰਕੇ ਆਪਣਾ ਡਾਬੇ ਥਾਣੇ ਆਏ ਆ ਜੀ, ਸਾਰਾ ਮਹੱਲਾ ਇਕੱਠਾ ਹੋ ਕੇ, ਤੇ ਅਸੀਂ ਇਹ ਦਰਖਾਸਤ ਵੀ ਦਿੱਤੀ ਆ ਤੇ ਹੁਣ ਅਸੀਂ ਬੇਨਤੀ ਕਰਨੀ ਚਾਹੁੰਦੇ ਆ ਕਿ ਇਸ ਬੰਦੇ ਦੇ ਉੱਤੇ ਕਾਰਵਾਈ ਕੀਤੀ ਹੈ।
ਕਹਿੰਦੇ ਸੁਸ਼ੀਲ ਮਚਾਨ ਪੱਤਰਕਾਰ ਪੱਤਰਕਾਰ ਦੇ ਖਬਰ ਕਰਨ ਜਾਂਦਾ ਹੈ ਕਿ ਉਹ ਕਬਜ਼ੇ ਕਰਨ ਜਾਂਦਾ ਹੈ?
ਦੇਖੋ ਜੀ, ਉਹ ਖਬਰ ਕਰਨ ਆਏ ਸੀ, ਖਬਰ ਕਰਕੇ ਹੀ ਗਏ ਨੇ। ਦੇਖੋ ਜੀ, ਪੱਤਰਕਾਰ ਦਾ ਫਰਜ਼ ਹੁੰਦਾ ਕਿ ਇੱਕ ਸਹੀ ਨੂੰ ਸਹੀ ਦਿਖਾਣਾ, ਗਲਤ ਨੂੰ ਗਲਤ ਦਿਖਾਣਾ, ਤੇ ਅਗਰ ਉਹਨਾਂ ਨੇ ਸਹੀ ਨੂੰ ਸਹੀ ਦਿਖਾਇਆ ਤੇ ਇਹਦੇ ਵਿੱਚ ਕੋਈ ਪਰਚਾ ਦਰਜ ਕਰਨ ਵਾਲੀ ਗੱਲ ਨਹੀਂ ਬਣਦੀ। ਪਰ ਮੇਨ ਕਾਰਨ ਇਹੀ ਰਿਹਾ ਵਾ ਕਿ ਉਹ ਇਨਕੁਆਇਰੀ ਨਹੀਂ ਹੋਈ।
ਪੱਤਰਕਾਰ ਜਿਹੜਾ ਹੈ ਸਮਾਜ ਦਾ ਆਈਨਾ ਹੁੰਦਾ ਹੈ।
ਬਿਲਕੁਲ ਜੀ।
ਜਿਹੜੀ ਵੀ ਸਮਾਜ 'ਚ ਜਿਹੜੀ ਵੀ ਘਟਨਾ ਵਿਚਰਦੀ ਹੈ, ਉਸਨੇ ਉਸ ਨੂੰ ਪਬਲਿਕਲੀ ਕਰਨਾ ਹੁੰਦਾ, ਲੋਕਾਂ ਤੱਕ ਪਹੁੰਚਾਉਣਾ ਹੁੰਦਾ ਹੈ।
ਬਿਲਕੁਲ ਜੀ।
ਜੇਕਰ ਇਸ ਤਰੀਕੇ ਨਾਲ ਪੱਤਰਕਾਰਾਂ ਦੇ ਪਰਚੇ ਦਰਜ ਹੋਣਗੇ ਤਾਂ ਫਿਰ ਕੌਣ ਕਵਰ ਕਰੇਗਾ?
ਦੇਖੋ ਜੀ, ਇਸ ਤਰੀਕੇ ਨਾਲ ਫਿਰ ਤੇ ਹੱਕ ਸੱਚ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਆ ਨਾ, ਕਿ ਕੱਲ ਨੂੰ ਕੋਈ ਵੀ ਪੱਤਰਕਾਰ ਹੱਕ ਸੱਚ ਦੀ ਅਗਰ ਗੱਲ ਕਰਦਾ ਤੇ ਉਹਨੂੰ ਦਬਾਉਣ ਦੀ ਕੋਸ਼ਿਸ਼ ਇਸੇ ਤਰੀਕੇ ਕੀਤੀ ਜਾਊਗੀ।
ਕਿਸੇ ਦੀ ਗ੍ਰਿਫਤਾਰੀ ਵੀ ਹੋਈ ਹੈ?
ਗ੍ਰਿਫਤਾਰੀ ਨਹੀਂ, ਹਾਲੇ ਗ੍ਰਿਫਤਾਰੀ ਨਹੀਂ ਹੋਈ ਜੀ ਕਿਸੇ ਦੀ।
ਗ੍ਰਿਫਤਾਰੀ ਨਹੀਂ ਹੋਈ?
ਨਹੀਂ, ਗ੍ਰਿਫਤਾਰੀ ਨਹੀਂ ਹੋਈ ਜੀ।
ਅੱਛਾ, ਤੇ ਬੇਲੇਬਲ ਆਫੈਂਸ ਨੇ ਕੀ ਗੱਲਬਾਤ ਕੀਤੀ ਕਿ ਥਾਣੇ ਦੱਸਿਆ ਗਿਆ ਕਿ ਇਹਨਾਂ ਦੀ ਜਿਹੜੀ ਜ਼ਮਾਨਤ ਆ ਉਹ ਕਿੱਥੇ ਹੋਏਗੀ, ਇਹ ਥਾਣੇ ਹੋ ਜਾਏਗੀ?
ਨਹੀਂ, ਸਾਡੇ ਨਾਲ ਜੀ ਹਾਲੇ ਕੋਈ ਗੱਲ ਨਹੀਂ ਇਦਾਂ ਦੀ ਨਹੀਂ ਨਹੀਂ ਜੀ।
ਕੋਈ ਗੱਲਬਾਤ?
ਹਾਂਜੀ।
ਜਿਹੜਾ ਸੁਸ਼ੀਲ ਮਚਾਨ ਦਾ ਮਸਲਾ ਆਇਆ, ਤੁਸੀਂ ਦੱਸਿਆ ਹੈ ਕਿ ਉਹ ਇੱਕ ਖਬਰ ਕਰਨ ਗਿਆ ਸੀ, ਉਹਦਾ ਕੋਈ ਭਾਜੀ ਕਿਸੇ ਨੇ ਦੇਖਿਆ ਮੁਹੱਲੇ 'ਚ ਕਿ ਬਈ ਸੁਸ਼ੀਲ ਮਚਾਨ ਨੇ ਕੋਈ ਇਦਾਂ ਦੀ ਹਰਕਤ ਕੀਤੀ ਹੋਈ?
ਨਹੀਂ ਜੀ, ਨਹੀਂ, ਕਿਸੇ ਨੇ ਨਹੀਂ ਦੇਖਿਆ।
ਨਹੀਂ ਜੀ, ਕੱਲੀ ਖਬਰ ਹੀ ਲਾਉਂਦੇ ਪਏ ਸੀ ਉਹ, ਖਬਰ ਲਾਈ ਉਹਨਾਂ ਆਪਣੇ ਚਲੇ ਗਏ ਸੀਗੇ ਜੀ।
ਅੱਛਾ।
ਬਾਕੀ ਸਾਰੇ ਲੋਕ ਆਏ, ਉਹਨਾਂ ਨੂੰ ਜਦੋਂ ਉਹ ਗਏ ਆ ਸਾਰੇ ਖਿੰਡ ਗਏ ਜੀ ਉੱਥੋਂ, ਕੋਈ ਉੱਥੇ ਰਿਹਾ ਨਹੀਂ ਸੀਗਾ ਜੀ। ਇਹ ਤੋਂ ਬਾਅਦ ਚ ਤਾਂ ਉੱਥੇ ਲੀੜੇ ਕੱਪੜੇ ਬਾਹਰ ਖਿੰਡੇ ਦੇਖੇ ਆ ਡੇਢ ਦੋ ਘੰਟੇ ਬਾਅਦ। ਉਹਨਾਂ ਨੇ ਦੱਸਿਆ, ਕਹਿੰਦੇ ਸੁਸ਼ੀਲ ਮਚਾਨ ਤੇ ਗੁਰਜੀਤ ਰਾਏ, ਇਹਨਾਂ ਨੇ ਸਾਡੇ ਮਕਾਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਸਾਡਾ ਮਕਾਨ ਵਿਹਲਾ ਕੀਤਾ, ਸਾਡੇ ਲੇਡੀਜ਼ ਨੂੰ ਹੱਥ ਪੱਲੇ ਮਾਰੇ ਜਾਂਦੀ। ਇਹ ਸਾਰੀਆਂ ਗੱਲਾਂ ਝੂਠੀਆਂ ਨੇ ਵੀਰ ਜੀ।
ਸੁਸ਼ੀਲ ਮਚਾਨ ਉਹਦੇ ਅੰਦਰ ਸੀਗੇ, ਬਾਹਰ ਹੀ ਆਪਣੀ ਖਬਰ ਕਰ ਰਹੇ ਸੀ?
ਬਾਹਰ ਖੜੇ ਸੀਗੇ ਜੀ, ਪੂਰੀ ਮਹੱਲੇ ਦੇ ਮਹੱਲਾ ਪੂਰਾ ਬਾਹਰ ਖੜਾ ਸੀਗਾ, ਕੋਈ ਅੰਦਰ ਨਹੀਂ ਵੜਿਆ ਇੱਕ ਵਾਰੀ ਵੀ।
ਕੋਈ ਆਦਮੀ ਨਹੀਂ ਗਿਆ?
ਉਹਨਾਂ ਦੇ ਅੰਦਰ ਲੇਡੀਜ਼ ਦੋ ਸੀਗੇ, ਉਹਨਾਂ ਨੇ ਆਪਣਾ ਅੰਦਰੋਂ ਲੋਕ ਲਾ ਕੇ ਰੱਖਿਆ ਹੋਇਆ ਸੀਗਾ ਜੀ।
ਜਿਹੜਾ ਐਫ ਆਈ ਆਰ 'ਚ ਇੰਨਾ ਕੁਝ ਲਿਖਾਇਆ ਗਿਆ ਕਿ ਇੰਨਾ ਸਮਾਨ ਲੈ ਕੇ ਟਰੱਕ ਭਰ ਕੇ ਲੈ ਗਏ, ਉਹ ਫਿਰ ਕੀ ਹੈ?
ਇਹ ਕਿਸੇ ਨੇ ਨਹੀਂ ਦੇਖਿਆ ਜੀ, ਇਹ ਤਾਂ ਇੱਕ ਰੱਬ ਜਾਣੇ ਵੀ ਉਹਨਾਂ ਨੇ ਆਪ ਇੱਧਰ ਉੱਧਰ ਕਰਤਾ, ਰੱਬ ਜਾਣੇ ਵੀ ਕੀ ਗੱਲ ਹੋਈ ਹੈ ਕੋਈ ਨਹੀਂ ਜੀ।
ਅੱਛਾ, ਇਹ ਮਤਲਬ ਕੋਈ
ਅਸੀਂ ਚਾਹੁੰਦੇ ਕਿ ਇਹਦੀ ਇਨਕੁਆਇਰੀ ਹੋਵੇ ਜੀ, ਸਾਨੂੰ ਸਾਨੂੰ ਪੂਰੇ ਮਹੱਲੇ ਨੂੰ ਕੁਝ ਨਹੀਂ ਪਤਾ ਹੈਗਾ ਇਸ ਮਾਮਲੇ 'ਚ।
ਅੱਛਾ, ਕਿ ਕਿਸ ਕਿਸ ਤੇ ਪਰਚਾ ਦਰਜ ਹੋਇਆ ਹੁਣ ਜਿਹੜਾ ਹੋਣਾ?
ਇੱਕ ਆਪਣਾ ਜੀ ਗੁਰਜੀਤ ਰਾਏ ਤੇ ਹੋਇਆ ਜੀ, ਸੁਨੀਲ ਮਚਾਨ ਤੇ ਹੋਇਆ, ਤੇ ਗੁਰਜੀਤ ਰਾਏ ਦਾ ਕੋਈ ਇੱਕ ਨਾਲ ਕੰਮ ਕਰਦਾ ਸੋਨੂ ਮੁੰਡਾ ਉੱਤੇ ਹੋਇਆ, ਤੇ ਇੱਕ ਪ੍ਰਗਟ ਸਿੰਘ ਤੇ ਹੋਇਆ ਜੀ।
ਯਾਨੀ ਚਾਰ ਪੰਜ ਬੰਦੇ ਦੇ ਪਰਚੇ?
ਚਾਰ ਜਣਿਆਂ ਦੇ ਪਰਚਾ ਹੋਇਆ ਜੀ, ਬਾਕੀ ਉਹਨਾਂ ਨੇ ਅੱਠ ਦਸ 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 ਬਾਰਾਂ ਬੰਦੇ ਅਣਪਛਾਤੇ ਲਿਖਾਏ ਆ।
ਅਣਪਛਾਤੇ ਲਿਖਾਏ।
ਹੁਣ ਦੇਖੋ ਜੀ, ਉਹ ਜਿੰਨਾ ਜਿੰਨਾ ਨੂੰ ਕਹੀ ਜਾਂਦੇ ਆ ਉਹਨਾਂ ਉਹਨਾਂ ਦਾ ਨਾਂ ਪਰਚੇ 'ਚ ਐਡ ਕਰੀ ਜਾਂਦੇ, ਘੱਟੋ ਘੱਟ ਇਨਕੁਆਇਰੀ ਤੇ ਕਰ ਲਓ।
ਅੱਛਾ, ਆਪਣੇ ਆਪ ਹੀ?
ਹਾਂਜੀ ਹਾਂਜੀ, ਉਹ ਉਹਨਾਂ ਨੇ ਇੱਥੇ ਆ ਕੇ ਆਪਣੀ ਖਬਰ ਲਵਾਈ, ਆਪਣੀ ਆ ਕੇ ਕੰਪਲੇਂਟ ਦਿੱਤੀ ਆ। ਕੰਪਲੇਂਟ ਦੇ ਉੱਤੇ ਹੀ ਕੋਈ ਸਾਬਕਾ ਜਿਹੜੇ ਹੈਗੇ ਮੰਤਰੀ, ਉਹਨਾਂ ਦੇ ਵੱਲੋਂ ਪ੍ਰੈਸ਼ਰ ਪਵਾ ਕੇ ਇੱਕ ਘੰਟੇ ਇੱਕ ਘੰਟਾ ਵੀ ਨਹੀਂ ਲੱਗਿਆ, ਅੱਧੇ ਪੌਣੇ ਘੰਟੇ ਦੇ ਵਿੱਚ ਪਰਚਾ ਦਰਜ ਕਰ ਦਿੱਤਾ ਗਿਆ ਜੀ।
ਯਾਨੀ ਪੁਲਿਸ ਕਾਰਵਾਈ ਬੜੀ ਤੇਜ਼ੀ ਨਾਲ ਕਰ ਰਹੀ ਹੈ, ਇਨਕੁਆਇਰੀ ਵੀ ਇੱਕਦਮ ਹੋ ਗਈ?
ਬਹੁਤ ਤੇਜ਼ੀ ਨਾਲ। ਹਾਂਜੀ, ਇੱਕ ਕੁਛ ਨਹੀਂ, ਇਨਕੁਆਇਰੀ ਕੁਛ ਨਹੀਂ ਹੋਈ ਜੀ।
ਸਾਰਾ ਕੁਝ
ਉਹਨਾਂ ਨੂੰ ਬਸ ਕਿਸੇ ਪੋਲੀ ਜਿਹੜੇ ਹੁੰਦੇ ਰਾਜਨੀਤਿਕ ਪ੍ਰੈਸ਼ਰ ਦੇ ਥੱਲੇ ਰੱਖ ਕੇ ਇਹ ਕੰਮ ਹੋਇਆ ਜੀ ਸਾਰਾ।
ਯਾਨੀ ਪਰਚਾ ਰਾਜਨੀਤਿਕ ਪ੍ਰੈਸ਼ਰ ਹੋਇਆ ਹੈ।
ਹਾਂਜੀ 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 ਹਾਂਜੀ, ਰਾਜਨੀਤਿਕ ਇਹ ਜਿਹੜੇ ਉਹਨਾਂ ਸਾਬਕਾ ਕੋਈ ਮੰਤਰੀ ਆ।
ਜਿਹੜੀ ਦੱਸੀ ਜਾ ਰਹੀ ਹੈ, ਜੋ ਪਰਚੇ 'ਚ ਲਿਖਾਇਆ ਗਿਆ, ਜੋ ਦੱਸਿਆ ਗਿਆ, ਉਹਦੀ ਕੋਈ ਸੱਚਾਈ ਨਹੀਂ ਹੈ ਫਿਰ ਇਸ ਤਰੀਕੇ ਨਾਲ?
ਸੱਚਾਈ ਵੀਰ ਜੀ, ਸੱਚਾਈ ਤਾਂ ਹੋਊਗੀ ਨਾ ਜਦੋਂ ਆਪਾਂ ਕੋਈ ਇਨਕੁਆਇਰੀ ਕਰਾਂਗੇ। ਮੈਂ ਇੱਥੇ ਆ ਕੇ ਇਕੱਲਾ ਬੰਦਾ ਮੈਂ ਆਵਾਂ, ਮੈਂ ਕਹਾਂ ਜੀ ਮੈਨੂੰ ਰਾਹ 'ਚ ਇੰਨੇ ਬੰਦਿਆਂ ਨੇ ਲੁੱਟ ਲਿਆ, ਜੇ ਕਰ ਲਿਆ, ਉਹ ਕਰ ਲਿਆ, ਉੱਤੇ ਪਰਚਾ ਦਰਜ, ਘੱਟੋ ਘੱਟ ਇਨਕੁਆਇਰੀਆਂ ਲੱਗਦੀਆਂ। ਅਸੀਂ ਉਹਨਾਂ ਦੀ ਵੀਡੀਓ ਦੇਖੀ ਆ ਗੁਰਜੀ ਨਹੀਂ ਆਪਣੀ ਬਲਵੀਰ ਸਿੰਘ ਦੀ, ਸਾਨੂੰ ਹਾਸਾ ਆਉਂਦਾ ਵੀਡੀਓ ਦੇਖ ਕੇ। ਉਹ ਕਹਿੰਦਾ ਮੇਰਾ ਦੋ ਤੋਲੇ ਦਾ ਕੜਾ, ਮੇਰੀ ਛਾਪ, ਮੇਰਾ ਫਲਾਨਾ, ਮੇਰਾ ਢਿੰਕੜਾ। ਅਗਰ ਭਾਈ ਸਾਹਿਬ ਜੀ ਉਹ ਇੱਕ ਪਾਸੇ ਤਾਂ ਕਹਿੰਦੇ ਅਸੀਂ ਗਰੀਬ ਪਰਿਵਾਰ, ਸਾਨੂੰ ਇਦਾਂ ਕਰਕੇ ਧੱਕਾ ਕਰਤਾ, ਦੂਜੇ ਪਾਸੇ ਡੇਢ ਡੇਢ ਦੋ ਦੋ ਤੋਲੇ ਦੇ ਕੜੇ ਪਾਏ ਹੋਏ ਨੇ ਘਰ ਦੇ ਵਿੱਚ, ਇੰਨਾ ਸਮਾਨ ਜਿਹੜਾ ਉਹਨਾਂ ਨੇ ਲਿਖਾਇਆ ਸੀ ਤੇ ਵੀਡੀਓ ਦੇਖੀ ਸੀ ਉਹਨਾਂ ਦੀ। ਤੇ ਪਰ ਅਗਰ ਇਹ ਸਾਰਾ ਕੁਝ ਹੈਗਾ ਵਾ ਤੇ ਫਿਰ ਦਰਵਾਜ਼ੇ ਤੇ ਜਿਹੜਾ ਵੀਰ ਸੁਨੀਲ ਮਚਾਨ ਨੇ ਵੀਡੀਓ ਕੀਤੀ ਆ, ਪੰਦਰਾਂ ਪੰਦਰਾਂ ਵੀਹ ਵੀਹ ਜਾਣੇ, ਕਿਸੇ ਨੇ ਐਲ ਈ ਡੀ, ਕਿਸੇ ਦਾ ਮੋਬਾਈਲ, ਕਿਸੇ ਦਾ ਬਿਆਨਾ, ਕਿਸੇ ਦਾ ਕੁਛ, ਉਹ ਸਾਰੇ ਉਹਨਾਂ ਦੇ ਉਹ ਦਰਵਾਜ਼ੇ ਮੂਹਰੇ ਮੰਗਣ ਦੇ।
ਵਾਲਾ ਸਮਾਨ ਸੀ।
ਹਾਂਜੀ ਹਾਂਜੀ, ਤੇ ਉਹ ਸਾਰੇ ਲੋਕ ਮੰਗਣ ਆਉਂਦੇ ਆ ਕਰਜ਼ਾ, ਤੇ ਉਹ ਕਰਜ਼ਾ ਕਿਉਂ ਨਹੀਂ ਦਿੰਦੇ? ਡੇਢ ਡੇਢ ਤੋਲੇ ਦੇ ਕੜੇ ਆਪਾਂ ਪਾ ਕੇ ਕੀ ਕਰਨੇ ਜੇ ਆਪਣੇ ਘਰੇ ਪੰਜਾਹ ਬੰਦੇ ਆਪਣੇ ਦਰਵਾਜ਼ਾ ਆ ਕੇ ਤੋੜਨ ਤੇ ਆਪਣੇ ਕੋਲ ਕਰਜ਼ਾ ਮੰਗਣ ਦੇ? ਇਹੋ ਜਿਹੇ ਮੈਂ ਕਹਿੰਦਾ ਕਿ ਲਾਹਨਤ ਇਹੋ ਜਿਹਾ ਸੋਨਾ ਘਰੇ ਰੱਖਣ ਤੇ, ਕਿ ਜਿਹੜਾ ਲੋਕਾਂ ਦਾ ਕਰਜ਼ਾ ਨਹੀਂ ਮੋੜਦੇ ਤੇ ਠੱਗ ਠੱਗ ਲੋਕਾਂ ਨੂੰ ਇਹ ਸਿਸਟਮ ਕੀਤਾ ਹੋਇਆ। ਠੀਕ ਹੈ।
ਸੋ ਇਹ ਤਸਵੀਰਾਂ ਨੇ ਡਾਬੇ ਥਾਣੇ ਬਾਹਰ ਖੜੇ ਆ, ਜਿੱਥੇ ਕਿ ਤੁਸੀਂ ਵੀਰ ਹੋਰਾਂ ਨੇ ਦੱਸਿਆ ਕਿ ਇੱਕ ਪਰਿਵਾਰ ਹੈ, ਇੱਕ ਪਰਿਵਾਰ ਇੱਕ ਪਾਸੇ ਹੈ ਤੇ ਜਿਹੜਾ ਸਾਰਾ ਮੁਹੱਲਾ ਹੈ ਇੱਕ ਪਾਸੇ ਹੈ। ਇਹਨਾਂ ਦਾ ਕਹਿਣਾ ਹੈ ਕਿ ਮੁਹੱਲੇ ਵਿੱਚੋਂ ਕਿਸੇ ਵੀ ਇਨਸਾਨ ਨੇ ਉਹਨਾਂ ਨੂੰ ਉਹਨਾਂ ਦੇ ਘਰੋਂ ਕੋਈ ਵੀ ਸਮਾਨ ਜਿਹੜਾ ਹੈ, ਚਾਹੇ ਉਹ ਗੁਰਜੀਤ ਸਿੰਘ ਹੋਣ, ਚਾਹੇ ਉਹ ਸੁਸ਼ੀਲ ਮਚਾਨ ਹੋਣ, ਕਿਸੇ ਨੂੰ ਕੋਈ ਵੀ ਸਮਾਨ ਲਿਜਾਂਦੇ ਕਿਸੇ ਵੀ ਇੱਕ ਸ਼ਖਸ ਨੇ ਨਹੀਂ ਦੇਖਿਆ। ਪੂਰਾ ਮੁਹੱਲਾ ਜਿਹੜਾ ਨਾਲ ਖੜਿਆ ਹੈ ਤੇ ਉਹ ਇੱਕ ਪਰਿਵਾਰ ਜਿਹੜਾ ਇੱਕ ਤਰਫ ਹੈ ਤੇ ਇੱਕ ਪਰਿਵਾਰ ਦੇ ਜਿਹੜੇ ਬਿਆਨਾਂ ਤੇ ਹੀ ਜਿਹੜਾ ਹੈ ਚਾਰ ਬੰਦਿਆਂ ਦਾ ਜਿਹੜਾ ਪਰਚਾ ਦਰਜ ਕਰ ਦਿੱਤਾ ਜਾਂਦਾ ਹੈ। ਪੁਲਿਸ ਦੀ ਕਾਰਵਾਈ ਬਹੁਤ ਹੀ ਬਿਹਤਰੀਨ, ਬਹੁਤ ਹੀ ਜਲਦੀ ਤੇ ਬਹੁਤ ਹੀ ਫਾਸਟ ਦੇਖਣ ਨੂੰ ਮਿਲੀ ਹੈ। ਇਹ ਡਾਬੇ ਡਾਬੇ ਥਾਣੇ ਦੀ ਸਕੀਮ ਹੈ।
ਅਸੀਂ ਅਸੀਂ ਮੀਡੀਆ ਨੂੰ ਬੇਨਤੀ ਕਰਨੀ ਚਾਹੁੰਦੇ ਆ ਕਿ ਸਾਡੇ ਮਹੱਲੇ 'ਚ ਜ਼ਰੂਰ ਆਓ, ਕਿ ਤੁਸੀਂ ਉਹਨਾਂ ਦਾ ਇੰਟਰਵਿਊ ਕਰਕੇ ਤੇ ਲੈ ਗਏ ਹੋ, ਸਾਡੇ ਮਹੱਲੇ 'ਚ ਅਸੀਂ ਮੀਡੀਆ ਸਾਰੀ ਜਿੰਨਾ ਜਿੰਨਾ ਨੇ ਉਹਨਾਂ ਦੀਆਂ ਖਬਰਾਂ ਲਾਈਆਂ ਵਾ, ਅਸੀਂ ਬੇਨਤੀ ਕਰਨੀ ਚਾਹੁੰਦੇ ਕਿ ਸਾਡੇ ਮਹੱਲੇ 'ਚ ਜ਼ਰੂਰ ਆਓ ਇੱਕ ਵਾਰੀ। ਸਾਡੇ ਮਹੱਲੇ 'ਚ ਪੁਲਿਸ ਵੀ ਆ ਕੇ ਇਨਕੁਆਇਰੀ ਕਰੇ, ਮੀਡੀਆ ਵੀ ਆ ਕੇ ਇਨਕੁਆਇਰੀ ਕਰੇ, ਕੱਲੇ ਕੱਲੇ ਘਰ ਤੋਂ ਤੁਸੀਂ ਬਿਆਨ ਲੈ ਸਕਦੇ ਹੋ।
ਇਹ ਸਾਰਾ ਮੁਹੱਲਾ ਹੀ ਖੜਿਆ ਭਾਜੀ?
ਹਾਂਜੀ ਹਾਂਜੀ, ਇਹ ਸਾਰਾ ਮਹੱਲਾ ਹੁਣ ਵੀ ਖੜਾ ਵਾ, ਅਸੀਂ ਕਹਿੰਦੇ ਉੱਥੇ ਵੀ ਆ ਕੇ ਬਿਆਨ ਕਰ ਲਓ।
ਤਕਰੀਬਨ ਹਰ ਘਰ ਚੋਂ ਹਰ ਬੰਦਾ ਤਾਂ ਹੋਏਗਾ।
ਹਾਂਜੀ, ਹਾਂਜੀ।
ਇੱਕ ਇੱਕ ਬੰਦਾ, ਕਿੰਨੇ ਘਰਾਂ ਦੇ ਬੰਦੇ ਨੇ ਇਹ ਸਾਰੇ?
ਹਾਂਜੀ। ਇਹ ਸਾਡੇ ਹੈਗੇ ਤਕਰੀਬਨ ਸੱਠ ਪੈਂਹਠ ਘਰਾਂ ਦੇ ਬੰਦੇ ਆ ਜੀ।
ਤੇ ਭਾਈ ਤੁਹਾਨੂੰ ਤੁਸੀਂ ਦੇਖਿਆ ਭਾਈ, ਕਿਸੇ ਨੇ ਵੀ ਸਿੰਗਲ ਬੰਦੇ ਨੇ ਦੇਖਿਆ ਭਾਜੀ ਕਿ ਮਤਲਬ ਉਹ ਇਦਾਂ ਦਾ ਕੋਈ ਗੱਡੀ ਭਰ ਕੇ ਗਈ ਹੋਵੇ ਜਾਂ ਸੁਸ਼ੀਲ ਮਚਾਨ ਤੇ ਜਿਹੜਾ ਉਹ ਦੂਜੇ ਵੀਰ ਨੇ ਗੁਰਜੀਤ ਹੋਰੀ ਉਹ ਕੋਈ ਸਮਾਨ ਚੱਕ ਕੇ ਲੈ ਕੇ ਗਏ ਹੋਣ?
ਜੀ, ਕਿਸੇ ਨੇ ਨਹੀਂ ਅਸੀਂ ਦੇਖਿਆ।
ਨਹੀਂ ਦੇਖਿਆ ਜੀ, ਨਹੀਂ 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 ਦੇਖਿਆ ਜੀ, ਨਹੀਂ ਦੇਖਿਆ ਜੀ, ਨਹੀਂ ਕਿਸੇ ਨੇ ਨਹੀਂ ਦੇਖਿਆ, ਨਹੀਂ ਦੇਖਿਆ।
ਦੇਖਿਆ ਭਾਈ? ਦੇਖਿਆ ਭਾਈ? ਸੋ ਇਹ ਹਾਲਾਤ ਨੇ ਤੇ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਰਿਲੇਟਡ ਜਿਹੜੇ ਅਫਸਰਸ ਨੇ, ਜਿਹੜੇ ਸਾਹਿਬਾਨ ਕੋਲੇ ਪਰਚਾ ਹੈ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ। ਉਹਨਾਂ ਦਾ ਨੰਬਰ ਹੈਗਾ ਜਿਨ੍ਹਾਂ ਕੋਲੇ ਪਰਚਾ ਹੈ ਤੁਹਾਡਾ, ਜੇ ਕੇਸ ਜਿਨ੍ਹਾਂ ਕੋਲ ਚੱਲ ਰਿਹਾ ਤੁਹਾਡਾ ਇਹ?
ਨਹੀਂ ਜੀ, ਐਸਐਚਓ ਆਪਣੇ ਐਸਓ ਦੇ ਡਾਬਾ ਦੇ।
ਅੱਛਾ, ਐਸ।
ਹੈਲੋ।
ਸਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਡਾਬਾ ਡਾਬਾ ਥਾਣੇ ਤੋਂ ਐਸਐਚਓ ਸਾਹਿਬ ਗੱਲ ਕਰ ਰਹੇ ਹੋ?
ਹਾਂਜੀ।
ਸਰ, ਕਰਮਵੀਰ ਸ਼ਰਮਾ ਗੱਲ ਕਰ ਰਿਹਾ ਸੀ VAN NEWS PUNJAB ਤੋਂ। ਠੀਕ ਠਾਕ ਹੋ?
ਵਧੀਆ ਜੀ ਵਧੀਆ, ਤੁਸੀਂ ਦੱਸੋ?
ਸਰ, ਤੁਹਾਡੇ ਕੋਲ ਇੱਕ ਮਸਲਾ ਹੈ ਜਿਹਦੇ 'ਚ ਨਾ ਚਾਰ ਬੰਦੇ ਦੇ ਪਰਚਾ ਦਰਜ ਹੁੰਦਾ ਹੈ। ਇੱਕ ਪਰਿਵਾਰ ਹੈ, ਉਹ ਕਹਿੰਦਾ ਮੇਰਾ ਕਾਫੀ ਸਮਾਨ ਚੱਕ ਕੇ, ਉਹਦੇ 'ਚ ਇੱਕ ਪੱਤਰਕਾਰ ਵੀ ਹੈ ਜਿਹਦੇ ਵੱਲੋਂ ਕਬਜ਼ਾ ਕਰਨ ਦੀ ਕੋਸ਼ਿਸ਼ ਦੱਸੀ ਜਾ ਰਹੀ ਹੈ, ਉਹ ਖਬਰ ਵੀ ਚੱਲ ਰਹੀ ਹੈ, ਪਰ ਮਹੱਲੇ ਵਾਲੇ ਵਸਨੀਕਾਂ ਦਾ ਕਹਿਣਾ ਸਰ ਇੱਥੇ ਇਦਾਂ ਦਾ ਕੁਝ ਵੀ ਨਹੀਂ ਹੋਇਆ।
ਬ੍ਰਦਰ, ਮੇਰੇ ਕੋਲ ਸੀਸੀਟੀਵੀ ਫੁਟੇਜ ਸਾਰਾ ਕੁਝ ਹੈ।
ਅੱਛਾ, ਜਿਹੜੀ ਗੱਡੀ ਵਗੈਰਾ ਦੱਸੀ ਹੈ ਭਰ ਕੇ ਲੈ ਗਏ, ਉਹਦੀ ਵੀ ਸੀਸੀਟੀਵੀ ਫੁਟੇਜ ਹੈ ਸਰ?
ਸਾਰਾ ਕੁਝ ਹੈਗਾ ਭਾਜੀ।
ਅੱਛਾ।
ਪਰਚਾ ਕਿਉਂ ਦਰਜ ਕਰਨਾ ਜੀ ਆਪਾਂ ਨੇ?
ਠੀਕ ਹੈ, ਉਸ ਤੋਂ ਬਾਅਦ ਹੀ ਜਿਹੜਾ ਪਰਚਾ ਦਰਜ ਕੀਤਾ ਗਿਆ ਹੈ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਸਰ, ਕਿਹੜੀ ਕਿਹੜੀ ਧਾਰਾ ਲੱਗੀ ਹੈ, ਕੁਝ ਦੱਸੋਗੇ, ਮਾੜੀ ਰੋਸ਼ਨੀ ਪਾਓਗੇ?
ਤਿੰਨ ਸੌ ਅੱਸੀ ਜੀ।
ਹਾਂਜੀ।
ਅਹ ਚਾਰ ਸੌ ਅਠਤਾਲੀ, ਪੰਜ ਸੌ ਗਿਆਰਾਂ, ਪੰਜ ਸੌ ਛੇ, ਚਾਰ ਸੌ ਸਤਾਈ, ਇੱਕ ਸੌ ਉਣੰਜਾ।
ਟੋਟਲ ਕਿੰਨੇ ਮੈਂਬਰਾਂ ਤੇ ਹੋਈ ਹੈ ਸਰ ਇਹ?
ਇਹ ਜੀ ਚਾਰ ਬਾਈ ਨੇਮ ਨੇ ਜੀ, ਬਾਕੀ ਅਨਨੋਨ ਨੇ।
ਅਨਨੋਨ ਵੀ ਨੇ ਕੁਛ ਨਾ?
ਹਾਂਜੀ।
ਤੇ ਇਹਨਾਂ ਚੋਂ ਕਿਸੇ ਦੀ ਸਰ ਜ਼ਮਾਨਤ ਵੀ ਹੋਈ ਹੈ? ਥਾਂ ਕੋਈ ਆਫੈਂਸ ਕੋਈ ਇਦਾਂ ਦਾ ਜਿਹੜਾ ਜਿਹਦੀ ਤ- ਜ਼ਮਾਨਤ ਥਾਣੇ ਹੋ ਸਕਦੀ ਹੋਵੇ, ਇਦਾਂ ਦਾ ਕੋਈ ਆਫੈਂਸ ਹੈ ਇਹਦੇ 'ਚ?
ਨਹੀਂ, ਆਫੈਂਸ ਹੈਗੇ ਨੇ, ਬਟ ਤਿੰਨ ਸੌ ਅੱਸੀ ਲੱਗੀ ਹੈ ਜੀ ਨਾਲ, ਉਹ ਨਾਨ ਬੇਲੇਬਲ ਹੈ।
ਅੱਛਾ, ਕੋਈ ਐਸਸੀ ਐਸਸੀ ਐਸਟੀ ਐਕਟ ਦਾ ਪਰਚਾ ਤਾਂ ਨਹੀਂ ਦਰਜ ਹੋਇਆ ਭਾਈ ਇਹ 'ਚ ਨਾ?
ਨਹੀਂ ਨਹੀਂ ਭਾਜੀ, ਨਹੀਂ, ਇਹੋ ਜਿਹਾ ਕੁਛ ਕਿੱਥੇ ਹੋ ਗਿਆ।
ਠੀਕ ਠੀਕ ਹੈ ਸਰ, ਠੀਕ ਹੈ, ਧੰਨਵਾਦ ਜੀ।
ਨਹੀਂ ਨਹੀਂ।
ਠੀਕ ਹੈ ਭਾਈ, ਧੰਨਵਾਦ ਜੀ। ਇਹ ਸੀ ਡਾਬੇ ਥਾਣੇ ਦੇ ਐਸਐਚਓ ਸਾਹਿਬ ਜਿਨ੍ਹਾਂ ਨਾਲ ਆਪਣੀ ਗੱਲਬਾਤ ਹੋਈ। ਉਹਨਾਂ ਦਾ ਕਹਿਣਾ ਸੀ ਕਿ ਬਾਏ ਨੇਮ ਚਾਰ ਬੰਦੇ ਦਾ ਜਿਹੜਾ ਪਰਚਾ ਉਹ ਦਰਜ ਕੀਤਾ ਗਿਆ, ਜਿਹਦੇ ਵਿੱਚ ਸੁਸ਼ੀਲ ਮਚਾਨ ਵੀ ਇੱਕ ਪੱਤਰਕਾਰ ਵੀ ਹੈ, ਜਿਹਦੇ ਵੱਲੋਂ ਵੀ ਘਰ ਤੇ ਕਬਜ਼ਾ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਦੱਸੀ ਜਾਈ। ਉਹਨਾਂ ਦਾ ਕਹਿਣਾ ਹੈ ਕਿ ਸਾਡੇ ਕੋਲ ਬਕਾਇਦਾ ਜਿਹੜੀ ਸੀਸੀਟੀਵੀ ਫੁਟੇਜ ਵਗੈਰਾ ਵੀ ਉਹ ਸਾਡੇ ਕੋਲ ਹੈ, ਉਹਦੇ ਤੱਤ ਦੇ ਉਹਦੇ ਆਧਾਰ ਤੇ ਜਿਹੜਾ ਉਹ ਪਰਚਾ ਉਹ ਦਰਜ ਕੀਤਾ ਗਿਆ ਹੈ। ਸੋ ਲੇਕਿਨ ਸਾਰਾ ਮੁਹੱਲੇ ਤੇ ਖੜੇ ਇਹਨਾਂ ਦਾ ਕਹਿਣਾ ਹੈ ਕਿ ਅਜਿਹਾ ਉੱਥੇ ਕੁਝ ਵੀ ਨਹੀਂ ਹੋਇਆ। ਹਕੀਕਤ ਕੀ ਹੈ, ਇਹ ਜਿਹੜਾ ਪਰਚਾ ਦਰਜ ਕੀ- ਕਿਹੜੇ ਤੱਥਾਂ ਤੇ ਕੀਤਾ ਗਿਆ ਹੈ, ਇਹ ਆਉਣ ਵਾਲਾ ਟਾਈਮ ਹੀ ਦੱਸੇਗਾ। ਸੋ ਦੇਖਦੇ ਹਾਂ ਦੂਸਰੇ ਪੱਖ ਹੈ, ਜਿਹੜਾ ਦੂਸਰਾ ਪੱਖ ਹੈ ਉਹਨੂੰ ਫੋਨ ਕਰਕੇ, ਅ, ਉਹਦਾ ਨੰਬਰ ਹੈਗਾ ਜਿਨ੍ਹਾਂ ਦਾ, ਉਹਨਾਂ ਨੂੰ ਫੋਨ ਕਰਕੇ ਦੇਖਦੇ ਹਾਂ, ਗੱਲਬਾਤ ਕਰਦੇ ਹਾਂ ਤੇ ਹਕੀਕਤ ਜਾਣਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਕਿ ਜਿਹੜਾ ਸਾਰਾ ਮਾਮਲਾ ਇਹ ਆਖਰ
ਹੁਕਮ ਚਲਾ ਤੁਰ ਗਏ, ਕਈ ਖੁਦ ਨੂੰ ਰੱਬ ਅਖਵਾ ਤੁਰ ਗਏ, ਕਿਸ ਵੇਲੇ ਕਿਹੜੇ ਰਾਹ ਤੁਰ ਗਏ, ਕਿਸ ਵੇਲੇ ਕਿਹੜੇ ਰਾਹ ਤੁਰ ਗਏ, ਕੋਈ ਪਤਾ ਨਾ ਲੱਗਿਆ ਬਾਜੀ।
ਹੈਲੋ।
ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਰ, ਕਰਮਵੀਰ ਸ਼ਰਮਾ ਬੋਲ ਰਿਹਾ ਸੀ VAN NEWS PUNJAB ਤੋਂ। ਕੁਝ ਦਿਨ ਪਹਿਲਾਂ ਤੁਹਾਡੇ ਨਾਲ ਇੱਕ ਲੜਾਈ ਹੋਈ ਸੀ ਸ਼ਾਇਦ ਘਰ 'ਚ, ਹੈ ਨਾ ਜੀ?
ਹਾਂਜੀ ਹਾਂਜੀ।
ਉਹਦੇ ਰਿਲੇਟਡ ਨਾ ਅੱਜ ਥਾਣੇ 'ਚ ਕਾਫੀ ਬੰਦੇ ਇਕੱਠੇ ਹੋਏ ਸੀ, ਆਪਾਂ ਉਹਨਾਂ ਦਾ ਵਰਜਨ ਕੀਤਾ ਸੀ, ਤੁਹਾਡੇ ਵਰਜਨ ਲੈਣ ਲਈ ਤੁਹਾਨੂੰ ਫੋਨ ਕੀਤਾ ਹੈ। ਇਹ ਸਾਰਾ ਮਾ- ਮਾਮਲਾ ਜਿਹੜਾ ਹੈ, ਇਹਦੇ 'ਚ ਇੱਕ ਗੁਰਜੀਤ ਸਿੰਘ ਹੈ, ਇੱਕ ਪੱਤਰਕਾਰ ਸੁਸ਼ੀਲ ਮਚਾਨ ਹੈ, ਉਹਨਾਂ ਵੱਲੋਂ ਉਹਨਾਂ ਦੇ ਪਰਚੇ ਵੀ ਦਰਜ ਹੋਏ ਆ, ਬਾਏ ਨੇਮ ਚਾਰ ਬੰਦੇ ਦੇ ਦੱਸਿਆ ਐਸਐਚਓ ਸਾਹਿਬ ਨੇ। ਤੇ ਬਾਕੀ ਅ, ਸਾਰਾ ਦੱਸੋ ਸਰ, ਮਾੜਾ ਮਾਮਲਾ ਹੈ ਕੀ ਸੀ ਇਹ?
ਇਹ ਮੈਂ ਜੀ ਇੱਕ ਮਿੰਟ, ਮੈਂ ਹਸਪਤਾਲ 'ਚ ਖੜਾ, ਮਾੜਾ ਦਵਾਈ ਜੀ ਦਵਾਉਣਾ, ਮੈਂ ਬਾਅਦ 'ਚ ਸੁਣ ਲਾਉਣਾ ਜੀ। ਹਾਂਜੀ।
ਚਲੋ ਠੀਕ ਹੈ ਜੀ, ਠੀਕ ਹੈ, ਧੰਨਵਾਦ।
ਮੈਂ ਹਸਪਤਾਲ ਵਿੱਚ ਦਵਾਈ ਜੀ ਕੋਲ ਲੜਕੀ ਨੂੰ ਦਵਾਉਣਾ, ਛੋਟੇ ਬੱਚੇ ਨੂੰ ਜੀ।
ਠੀਕ ਹੈ ਸਰ, ਠੀਕ ਠੀਕ।
ਸੋ ਉਹਨਾਂ ਦਾ ਕਹਿਣਾ ਹੈ ਕਿ ਮੈਂ ਇਸ ਟਾਈਮ ਹਸਪੀਟਲ ਆ ਤੇ ਮੈਂ ਤੁਹਾਨੂੰ ਕੁਝ ਟਾਈਮ ਬਾਅਦ ਕਾਲ ਕਰਦਾ ਹਾਂ। ਤਾਂ ਦੇਖਦੇ ਹਾਂ ਜਦੋਂ ਕਾਲ ਆਉਂਦੀ ਆਪਾਂ ਉਦੋਂ ਗੱਲ ਕਰਕੇ ਨਾਲ ਜਿਹੜੀ ਰਿਕਾਰਡਿੰਗ ਉਹ ਚਲਾ ਦਾਂਗੇ। ਉਸੇ ਮੁਹੱਲੇ ਵਿੱਚ ਖੜੇ ਹਾਂ, ਇਹ ਚਾਰ ਗਲੀਆਂ ਦਾ ਇੱਕ ਮੁਹੱਲਾ ਹੈ ਜਿਹਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਤੁਸੀਂ ਖਬਰ ਵੀ ਦੇਖੀ ਉਹਦੇ ਵਿੱਚ ਦਿਖਾਇਆ ਗਿਆ ਜੋ ਕੁਝ, ਆਓ ਹਕੀਕਤ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਆਪਣੇ ਨਾਲ ਕੁਝ ਮੁਹੱਲਾ ਵਸਨੀਕ ਨਾਲ ਨੇ। ਭਾਜੀ, ਕੀ ਹਾਲ ਹੈ ਤੁਹਾਡਾ?
ਵਧੀਆ ਜੀ।
ਭਾਜੀ, ਇਸੇ ਮੁਹੱਲੇ 'ਚ ਰਹਿੰਦੇ ਹੋ, ਕਿੰਨੇ ਕੁ ਟਾਈਮ ਤੋਂ ਰਹਿ ਰਹੇ ਹੋ?
ਸਾਨੂੰ ਤੀਜਾ ਸਾਲ ਹੋ ਗਿਆ ਜੀ।
ਕੁਝ ਦਿਨ ਪਹਿਲਾਂ ਇੱਕ ਖਬਰ ਵਾਇਰਲ ਹੋ ਰਹੀ ਜਿਹਦੇ ਵਿੱਚ ਦੱਸਿਆ ਜਾ ਰਿਹਾ ਕਿ ਇੱਕ ਪੱਤਰਕਾਰ ਸੁਸ਼ੀਲ ਮਚਾਨ ਤੇ ਇੱਕ ਗੁਰਜੀਤ ਸਿੰਘ ਤੇ ਕੁਝ ਹੋਰ ਪੰਜ ਸੱਤ ਦਸ ਬੰਦੇ ਹੋਰ ਇਸ ਮੁਹੱਲੇ 'ਚ ਘਰ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਉਹ ਕਿੰਨੀ ਕੁ ਸੱਚਾਈ ਉਸ ਗੱਲ ਦੀ?
ਹਾਂਜੀ। ਭਾਜੀ, ਬਿਲਕੁਲ ਨਹੀਂ, ਕੋਈ ਨਹੀਂ ਆਇਆ ਹੈਗਾ ਸਾਡੇ ਹੁੰਦਿਆਂ ਤਾਂ।
ਹਾਂ।
ਠੀਕ ਹੈ ਜੀ, ਹੁਣ ਸਾਡੇ ਤੋਂ ਬਾਅਦ ਕੋਈ ਆਇਆ ਹੋਵੇ ਤਾਂ ਮਹੱਲੇ 'ਚ ਹੀ ਰਹਿੰਦੇ ਆ।
ਹੂੰ।
ਠੀਕ ਹੈ, ਸਾਡੇ ਹੁੰਦੇ ਤਾਂ ਕੋਈ ਆਇਆ ਨਹੀਂ।
ਹੂੰ।
ਠੀਕ ਹੈ ਜੀ, ਬਾਕੀ ਹੁਣ ਜੇ ਉਹ ਆਪਣੇ ਕੋਲੋਂ ਜੋ ਮਰਜ਼ੀ ਕਹੀ ਆ, ਜੇ ਕੋਈ ਆਊਗਾ, ਮੰਨ ਲਾ ਜਿਵੇਂ ਉਹ ਕਹਿੰਦੇ ਟਰੱਕ ਭਰ ਕੇ ਆਇਆ ਆ, ਟਰੱਕ ਭਰ ਕੇ ਆਇਆ, ਉਹਨਾਂ ਨੇ ਦੇਖਿਓ ਬਿਆਨ 'ਚ ਇਹ ਵੀ ਲਿਖਿਆ ਵੀ ਅਸੀਂ ਆਏ ਸੀ ਤੇ ਉਹ ਭੱਜ ਗਿਆ।
ਠੀਕ ਹੈ।
ਤੇ ਤੁਸੀਂ ਦੇਖਿਓ ਉਹਨਾਂ ਨੇ ਆਪਣੇ ਮੂੰਹੋਂ ਕਹਿ ਰਹੇ ਵੀ ਅਸੀਂ ਆਏ ਆ ਤੇ ਟਰੱਕ ਉੱਥੇ ਖੜਾ ਸੀ ਤੇ ਸਾਨੂੰ ਦੇਖ ਕੇ ਭੱਜ ਗਿਆ। ਭਾਜੀ, ਕੋਈ ਵੀ ਇੰਨਾ ਨਹੀਂ ਟਰੱਕ ਕਿਤੇ ਜੀਟੀ ਰੋਡ ਤੇ ਥੋੜੀ ਚੱਲਦਾ ਪਿਆ, ਉਹ ਜਾ ਕੇ ਫੜ ਵੀ ਸਕਦੇ ਸੀ।
ਔਰ ਛੋਟੀਆਂ ਗਲੀਆਂ ਨੇ, ਛੋਟੀ ਗਲੀਆਂ,
ਫੜ ਵੀ ਸਕਦੇ ਸੀ ਭਾਜੀ। ਗੱਲਾਂ ਜਿੰਨੀਆਂ ਮਰਜ਼ੀ ਕਰ ਲਓ, ਮਹੱਲੇਦਾਰੀ 'ਚ ਜੇ ਤੁਹਾਡੇ ਕੋਈ ਪਰਚਾ ਵੀ ਪਾਇਆ ਕਿਸੇ ਤੇ, ਆ ਕੇ ਕੋਈ ਪੁੱਛੇ ਤਾਂ ਸਹੀ ਵੀ ਭਾਈ ਪਰਚਾ।
ਕਿਸੇ ਤਰ੍ਹਾਂ ਦੀ ਕੋਈ ਪੁਲਿਸ ਇਨਕੁਆਇਰੀ ਨਹੀਂ ਹੋਈ?
ਭਾਜੀ, ਸਾਡੇ ਕੋਲ ਤਾਂ ਆਏ ਨਹੀਂ, ਅਸੀਂ ਅੱਜ ਜਿੱਥੇ ਖੜੇ ਹੋਏ ਸਾਡੀ ਗਲੀ ਆ।
ਭਾਈ, ਪੁਲਿਸ ਦਾ ਕੋਈ ਮੁਲਾਜ਼ਮ ਆ ਕੇ ਤੇ ਇਨਕੁਆਇਰੀ ਕਰਕੇ ਗਿਆ?
ਨਹੀਂ ਜੀ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ।
ਕੋਈ ਮੁਲਾਜ਼ਮ ਆਇਆ, ਕਿਸੇ ਨੇ ਇਨਕੁਆਇਰੀ ਕੀਤੀ ਮਹੱਲੇ 'ਚ ਕਿ ਵੀ ਇਦਾਂ ਦਾ ਕੁਝ ਕਾਂਡ ਹੋਇਆ?
ਕੋਈ ਨਹੀਂ ਆਇਆ, ਕੋਈ ਨਹੀਂ ਆਇਆ ਕੋਈ ਨਹੀਂ।
ਕੋਈ ਗਲੀ ਚ ਆਇਆ ਨਾ, ਕੋਈ ਗਲੀ ਚ ਆਇਆ ਤਾਂ ਨਾ ਕਿਸੇ
ਕੋਈ ਗਲੀ 'ਚ ਨਹੀਂ ਆਇਆ।
ਪੂਰੇ ਮਹੱਲੇ 'ਚ ਨਹੀਂ ਆਇਆ।
ਬਿਲਕੁਲ ਗਵਾਂਢੀ ਨਾਲ ਦਾ ਘਰ ਇਹਨਾਂ ਦਾ, ਕਿ ਕੋਈ ਨਹੀਂ ਆਇਆ ਇੱਥੇ ਜੀ।
ਅੱਛਾ, ਵਾਰਦਾਤ ਹੋਈ ਹੈ ਉਹਨਾਂ ਦੇ ਆਸ-ਪਾਸ ਦਾ ਕੋਈ ਬੰਦਾ ਹੈਗਾ ਇੱਥੇ ਆਪਣੇ
ਕਿਸੇ ਨਾਲ ਕੋਈ
ਉਹਨਾਂ ਦੇ ਨਾਲ ਦਾ ਘਰ
ਤੁਹਾਡਾ? ਭਾਈ, ਤੁਸੀਂ ਉੱਥੇ ਹੀ ਰਹਿੰਦੇ ਹੋ, ਬਿਲਕੁਲ ਨਾਲ ਦਾ ਘਰ ਹੈ?
ਹਾਂਜੀ।
ਜਿਸ ਟਾਈਮ ਇਹ ਵਾਰਦਾਤ ਹੋਈ ਸਾਰੀ, ਜੋ ਵੀ ਉਹ ਬੰਦੇ ਉੱਥੇ ਇਕੱਠੇ ਹੋਏ ਆ, ਜੋ ਵੀ ਹੋਇਆ, ਉਸ ਟਾਈਮ ਤੁਸੀਂ ਘਰ ਸੀ?
ਹਾਂਜੀ।
ਅੱਛਾ ਭਾਈ, ਸਾਰੀ ਗੱਲ ਦੱਸੋ, ਵੈਸੇ ਕੀ ਹਕੀਕਤ ਹੈ ਕਿ ਇੱਕ ਪੱਤਰਕਾਰ ਵੱਲੋਂ ਜਿਹੜਾ ਮਕਾਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਕਿੰਨੀ ਕੁ ਸੱਚਾਈ ਹੈ ਤੇ ਜਿਹੜੇ ਲੋਕ ਹੋਰ ਨਾਲ ਲੋਕ ਸੀ ਉਹਨਾਂ ਵੱਲੋਂ?
ਨਹੀਂ ਜੀ, ਕੋਈ ਲੜਾਈ ਨਹੀਂ ਹੋਈ ਇੱਥੇ। ਗੱਲਬਾਤ ਜਿਹੜੀ ਸੀਗੀ ਇਹਨਾਂ ਦੀ ਪਹਿਲਾਂ ਹੀ ਸੀਗੀ ਕੋਈ ਡੀਲਰ ਨਾਲ, ਪਰ ਪੰਚਾਇਤੀ ਮੈਂਬਰ ਜਿਹੜੇ ਸੀਗੇ ਇਹਨਾਂ ਨੇ ਟਾਈਮ ਦਿੱਤਾ ਸੀਗਾ, ਉਹ ਵਿਚਾਰੇ ਸੁਲ੍ਹਾ ਹੀ ਕਰਨ ਆਏ ਸੀਗੇ। ਇਹਨਾਂ ਨੇ ਆਪਣਾ ਹੀ ਪੰਗਾ ਪਾ ਕੇ ਬਹਿ ਗਏ, ਇਹਨਾਂ ਨੇ ਸਾਡੇ ਨਾਂ ਵੀ ਲਾਤੇ, ਨਾਲੇ ਸਾਨੂੰ ਕਹਿੰਦੇ ਚੂੜੇ ਚ ਮਾਰ, ਮਹੱਲਾ ਮਹੱਲੇ ਵਾਲਿਆਂ ਨੂੰ ਹੀ ਗਾਲਾਂ ਕੱਢਣ ਲੱਗ ਗਏ ਤਾਂ ਸਾਰੇ ਜਣੇ।
ਯਾਨੀ ਜਾਤੀ ਸੂਚਕ ਸ਼ਬਦ ਵੀ ਬੋਲੇ ਗਏ?
ਹਾਂਜੀ ਹਾਂਜੀ, ਬਹੁਤ ਗੰਦੀਆਂ ਗਾਲਾਂ ਕੱਢਦੇ ਜੀ, ਕੋਲ ਖੜ ਹੀ ਨਹੀਂ ਹੁੰਦਾ।
ਅੱਛਾ।
ਇਹ ਗੁਰਜੀਤ ਰਾਏ ਤੇ ਕਹਿੰਦੇ ਕਿ ਉਹ ਆਇਆ ਸੀ ਡੀਲਰ, ਕਿ ਉਹ ਕਰ ਗਿਆ, ਕੋਈ ਨਹੀਂ ਆਇਆ ਜੀ ਸਾਡੇ ਸਾਹਮਣੇ ਤਾਂ ਕੋਈ ਨਹੀਂ ਹੈਗਾ ਸੀ।
ਕੋਈ ਗੱਡੀ ਦੱਸੀ ਜਾ ਰਹੀ ਕਿ ਸਮਾਨ ਦੀ ਭਰ ਕੇ ਲੈ ਕੇ ਗਏ, ਉਹ ਕਿੰਨੀ ਕੁ ਸੱਚਾਈ?
ਇਹ ਸਭ ਝੂਠ ਹੈ ਜੀ, ਕੋਈ ਗੱਡੀ ਨਹੀਂ ਆਈ। ਇਹਨਾਂ ਨੇ ਆਪਣੇ ਬੰਦੇ ਬੰਦੇ ਬੁਲਾ ਕੇ ਪਤਾ ਨਹੀਂ ਕੀ ਕੀਤਾ, ਲੀਰਾਂ ਜੀ ਆਪ ਹੀ ਖਿਲਾਰੀ ਜਾਂਦੇ ਸੀਗੇ। ਹਾਂਜੀ, ਬਸ ਹੋਰ ਤਾਂ ਕੋਈ ਨਹੀਂ ਸੀਗਾ ਜੀ, ਨਾ ਕੋਈ ਡੀਲਰ ਆਇਆ ਨਾ ਕੋਈ ਇੱਧਰ ਹੈਗੇ ਸੀਗੇ। ਉਹਨਾਂ ਨੇ ਸੁਲ੍ਹਾ ਕੀਤੀ, ਉਹ ਚਲੇ ਗਏ। ਮੀਡੀਆ ਵਾਲੇ ਵੀ ਆਏ ਸੀਗੇ ਜੀ, ਸੁਸ਼ੀਲ ਜੀ, ਉਹ ਵੀ ਚਲੇ ਗਏ। ਬਾਅਦ 'ਚ ਇਹਨਾਂ ਨੇ ਆਪਣਾ ਹੀ ਰੋਲਾ ਰੱਪਾ ਪਾ ਲਿਆ, ਮੇਰੇ ਨਾਲ ਉਹ ਕਰਦਾ ਉਹ ਕਰਤਾ। ਮਹੱਲੇ ਵਾਲੇ ਕੀ ਕਰਨਗੇ? ਮਹੱਲੇ ਵਾਲੇ ਤਾਂ ਦੇਖੋ ਜੀ ਕੋਲ ਖੜੇ ਸੀਗੇ, ਮਹੱਲੇ ਵਾਲਿਆਂ ਤੇ ਵੀ ਨਾਮ ਲਾਤਾ। ਹੁਣ ਪ੍ਰਧਾਨ ਸਾਹਿਬ ਸਾਡੇ ਆਏ ਸੀਗੇ, ਇਹਨਾਂ ਤੇ ਵੀ ਨਾਮ ਲਾਤਾ ਕਿ ਇਹਨਾਂ ਨੇ ਸਮਾਨ ਚੁਕਵਾਇਆ, ਅਸੀਂ ਕਿਉਂ ਚੁੱਕਣਾ ਜੀ? ਹਾਂਜੀ।
ਕਿੰਨੇ ਕ ਮਤਲਬ ਇਹ ਚਾਰ ਪੰਜ ਗਲੀਆਂ ਦਾ ਮੁਹੱਲਾ ਹੈ, ਕੋਈ ਜ਼ਿਆਦਾ ਵੱਡਾ ਮੁਹੱਲਾ ਨਹੀਂ ਹੈ ਹਨਾ? ਮੇਰੇ ਖਿਆਲ ਸੱਠ ਸੱਤਰ ਅੱਸੀ ਘਰ ਹੋਣਗੇ ਹਨਾ ਜ਼ੋਰ ਮਾਰ ਕੇ।
ਬਿਲਕੁਲ ਜੀ।
ਵਿੱਚੋਂ ਜਦੋਂ ਥਾਣੇ ਗਏ ਹੋ, ਕਿੰਨੇ ਕੁ ਬੰਦੇ ਉਹਨਾਂ ਦੇ, ਕਿੰਨੇ ਕੁ ਮਹੱਲੇ ਵਾਲੇ ਉਹਨਾਂ ਦੇ ਨਾਲ ਗਏ ਆ? ਕੋਈ ਅੰਦਾਜ਼ਾ?
ਕੋਈ ਮਹੱਲੇ 'ਚ ਨਹੀਂ ਜੀ ਗਿਆ। ਸਾਰੇ ਜਣੇ ਕੋਈ ਸਾਡੇ ਘਰੇ ਆ ਜਾਂਦਾ, ਕਿਸੇ ਦੇ ਪੈਸੇ ਉਹਨਾਂ ਨੇ ਦੇਣੇ ਆ, ਸਾਡੇ ਘਰੇ ਆ ਜਾਂਦੇ ਕਿ ਹਾਂਜੀ ਦੱਸੋ, ਸਾਨੂੰ ਘਰ ਦਾ ਨਹੀਂ ਪਤਾ ਨਾ, ਤੁਸੀਂ ਜਿਹਨੂੰ ਦਿੱਤੇ ਉਹਨਾਂ ਕੋਲ ਜਾਓ ਨਾ, ਸਾਡੇ ਕੋਲ ਆ ਗਏ।
ਮਾਮਲਾ ਦਰਜ ਕਰਤਾ ਬਾਈ, ਚਾਰ ਬੰਦਿਆਂ ਦੇ ਬਾਈ ਨੇਮ ਪਰਚਾ ਕੀਤਾ ਹੈ, ਉਸ ਤੋਂ ਬਾਅਦ ਕੁਝ ਅਣਪਛਾਤੇ ਬੰਦੇ ਵੀ ਵਿੱਚ ਪਾਏ ਹੈ, ਫਿਰ ਕੀ ਲੱਗਦਾ ਹੈ, ਧੱਕਾ ਹੋ ਰਿਹਾ ਹੈ?
ਧੱਕਾ ਤਾਂ ਬਹੁਤ ਹੋ ਰਿਹਾ ਜੀ।
ਹਾਂ।
ਇਨਕੁਆਇਰੀ ਕੋਈ ਸਾਡੇ ਕੋਲ ਨਹੀਂ ਲਿੱਤੀ, ਕਿਸੇ ਮਹੱਲੇਦਾਰੀ ਕੋਲ ਨਹੀਂ ਲਿੱਤੀ, ਸਗੋਂ ਉਲਟਾ ਸਾਡੇ ਤੇ ਪਰਚੇ ਪਾਤੇ ਬਿਨਾਂ ਗੱਲੋਂ ਹੀ।
ਕਿੰਨੇ ਬੰਦੇ ਤੇ ਤੁਹਾਡੇ ਪਰਚੇ?
ਘੱਟੋ ਘੱਟ ਦਸ ਬਾਰਾਂ ਬੰਦੇ ਨੇ ਜੀ ਨਜਾਇਜ਼ ਹੀ ਪਰਚੇ।
ਯਾਨੀ ਚਾਰ ਤਾਂ ਬਾਈ ਨੇਮ ਦੱਸਿਆ ਸਾਨੂੰ ਮੇਰੀ S H O ਸਾਹਿਬ ਨਾਲ ਗੱਲ ਬਾਬਾ ਜੀ, ਜਿਹੜੀ ਗੱਲਬਾਤ ਹੈ ਇਹ ਮਤਲਬ ਇਹ ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਕੱਢੀ ਜਾ ਰਹੀ, ਇਦਾਂ ਦਾ ਕੁਝ ਤਾਂ ਨਹੀਂ ਹੈ?
ਹਾਂਜੀ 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 ਨਜਾਇਜ਼।
ਦੇਖੋ ਜੀ, ਮਹੱਲੇ ਨਾਲ ਤੇ ਕੋਈ ਵੀ ਇਹੋ ਜਿਹੀ ਰੰਜਿਸ਼ ਕਿਸੇ ਨਾਲ ਹੀ ਨਹੀਂ ਹੈਗੀ। ਸਾਰਾ ਸਾਡਾ ਸਾਰਾ ਮਹੱਲਾ ਬੜੇ ਪਿਆਰ ਨਾਲ ਰਹਿੰਦਾ। ਫਿਲਹਾਲ ਉਸ ਘਰ ਦੇ ਨਾਲ ਸਾਡੇ ਇਸ ਮਹੱਲੇ ਦਾ ਕੋਈ ਲੈਣਾ ਦੇਣਾ ਨਹੀਂ ਆ, ਕਿਉਂਕਿ ਉਹਨਾਂ ਨੇ ਨਾ ਬਹੁਤ ਲੋਕਾਂ ਨਾਲ ਠੱਗੀਆਂ ਮਾਰੀਆਂ, ਸਾਡੇ ਮਹੱਲੇ ਦੀ ਬਦਨਾਮੀ ਹੁੰਦੀ ਆ, ਲੋਕੀ ਆ ਕੇ ਤੇ ਗਾਲਾਂ ਕੱਢਦੇ ਆ। ਇਹਨੇ ਇੱਕ ਯੂਪੀ ਬਿਹਾਰ ਤੋਂ ਪ੍ਰਵਾਸੀ ਵੀਰ ਸੀ, ਉਹਦਾ ਮੇਰੇ ਖਿਆਲ ਪਤਾ ਨਹੀਂ ਇੱਕ ਦਾ ਡੇਢ ਲੱਖ ਪਤਾ ਨਹੀਂ ਕਿੰਨਾ ਲਿਆ। ਉਹ ਵਿਚਾਰੇ ਹ- ਮੀਆਂ ਬੀਬੀ ਦੋਨੇ ਜਾਣੇ ਨਾ ਇਹਨਾਂ ਦੇ ਦਰਵਾਜ਼ੇ ਵਿੱਚ ਫਾਹ ਲੈਣ ਨੂੰ ਤਿਆਰ ਸੀ। ਉਹ ਕਹਿੰਦੇ ਕਿ ਅਸੀਂ ਤੁਹਾਡੇ ਦਰਵਾਜ਼ੇ 'ਚ ਫਾਹ ਲੈ ਕੇ ਮਰ ਜਾਣਾ ਕਿ ਤੁਸੀਂ ਸਾਨੂੰ ਲੁੱਟ ਲਿਆ। ਇਹ ਇਦਾਂ ਦੇ ਕੰਮ ਕਰਦੇ ਆ ਜੀ ਬੜੇ। ਹਾਲੇ ਤੇ ਇਹਨਾਂ ਨੇ ਜਿਹੜੇ ਜਿੱਥੋਂ ਆਏ ਆ ਨਾ, ਜਿਹੜਾ ਪਿੰਡ ਰਾਤੋਂ ਰਾਤ ਸਮਾਨ ਛੱਡ ਕੇ ਭੱਜੇ ਨੇ, ਉੱਥੇ ਵੀ ਬਹੁਤ ਤਗੜਾ ਘਪਲਾ ਕਰਕੇ ਆਏ ਨੇ। ਉਹਦੇ ਵੀ ਅਸੀਂ ਤੁਹਾਨੂੰ ਪ੍ਰੂਫ ਦੇਵਾਂਗੇ, ਗੱਲਬਾਤ ਚੱਲ ਰਹੀ ਆ ਸਾਡੀ ਉਧਰ ਵੀ।
ਇਹ ਇੱਥੇ ਦੇ ਪੱਕੇ ਵਸਨੀਕ ਨਹੀਂ? ਕਿੰਨੇ ਟਾਈਮ ਤੋਂ ਇੱਥੇ ਰਹਿ ਰਹੇ ਹੈ?
ਨਹੀਂ ਜੀ, ਇਹ ਇਹ ਤੇ ਪਹਿਲੋਂ ਨਾ ਜੀ ਇੱਦਾਂ ਡੀਲਰ ਡੂਲਰ ਆਪਣਾ ਕਰਦੇ ਸੀ, ਕਦੀ ਕਿਸੇ ਦਾ ਬਿਆਨਾ ਕਰਾਤਾ, ਕਦੀ ਕਿਸੇ ਦਾ ਕਰਾਤਾ। ਇਹ ਜ਼ਿਆਦਾ ਚਿਰ ਤੋਂ ਨਹੀਂ, ਮੈਨੂੰ ਅ, ਸਾਨੂੰ ਆਏ ਨੂੰ ਮੇਰੇ ਖਿਆਲ ਤਿੰਨ ਕੁ ਸਾਲ ਹੋ ਗਏ ਆ ਜੀ ਕਿ ਅਸੀਂ ਉਦੋਂ ਦੇ।
ਮਕਾਨ ਦਾ ਕੋਈ ਰੋਲਾ ਤਾਂ ਨਹੀਂ ਹੈ ਕਿ ਮਕਾਨ ਦੇ ਡੀਲਰ ਦਾ ਕੋਈ ਰੋਲਾ ਹੋਵੇ, ਕੋਈ ਪੈਸੇ ਦਾ ਲੈਣ ਦੇਣ ਕਰਕੇ ਹੋਵੇ ਇੱਦਾਂ ਦਾ?
ਦੇਖੋ ਜੀ, ਡੀਲਰ ਦੀ ਜਿਹੜੀ ਡੀਲਰ ਵਾਲਾ ਮਸਲਾ ਨਾ ਜੀ, ਕੋਈ ਵੀ ਡੀਲਰ ਹੁਣ ਮੰਨ ਲਓ ਬਾਰਾਂ ਸਾਢੇ ਬਾਰਾਂ ਲੱਖ ਦਾ ਮਕਾਨ ਆ,
ਭਾਜੀ, ਉਹ ਬਹਿ ਕੇ ਗੱਲ ਹੋ ਜਾਂਦੀ ਆ।
ਠੀਕ ਹੈ, ਹਾਂਜੀ।
ਮਕਾਨ ਹੈਗਾ ਜੀ, ਉਹਦੇ ਪਿੱਛੇ ਅਗਰ ਆਪਾਂ ਲੱਖ ਕੁ ਰੁਪਏ ਦਾ ਸਮਾਨ ਤੋੜ ਦਈਏ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ।
ਹਾਂ ਹਾਂ ਹਾਂ।
ਕਿ ਅਗਰ ਇਹ ਪਰਿਵਾਰ ਲੱਖ ਕੁ ਰੁਪਏ ਦਾ ਆਪਣਾ ਸਮਾਨ ਭੰਨ ਭੁੰਨ ਕੇ ਇੱਧਰ ਉੱਧਰ ਕਰ ਦੇਵੇ ਤੇ ਨਾ ਗੁਰਜੀਤ ਦਾ ਲਾ ਦੇਵੇ, ਤੇ ਫਿਰ ਬਾਰਾਂ ਲੱਖ ਰੁਪਈਆ ਬਚਦਾ ਹੈ।
ਫਿਰ ਲੱਗਦਾ ਹੈ ਕਿ ਜਿਹੜੇ ਬਾਰਾਂ ਲੱਖ ਰੁਪਏ ਨੂੰ ਅ, ਡਬੋਣ ਦੇ ਚੱਕਰ 'ਚ ਉਹ ਨਾ ਦੇਣ ਦੀ ਨੀਅਤ ਨਾਲ ਇਹ
ਭਾਈ ਸਾਹਿਬ ਜੀ, ਸਾ- ਮੈਂ ਜਿਹੜੇ ਬੰਦੇ ਹੈ ਹੀ ਡਿਫਾਲਟਰ, ਜਿਹੜੇ ਬੰਦਿਆਂ ਦੇ ਘਰ ਦੇ ਮੂਹਰੇ ਤੇ ਵੀਡੀਓ 'ਚ ਦੇਖੋ ਜਿਹੜੀ ਸੁਨੀਲ ਮਚਾਨ ਨੇ ਕੀਤੀ ਆ, ਕਿੱਦਾਂ ਕਿੱਦਾਂ ਲੋਕ ਰੋ ਰੋ ਕੇ ਕਹਿ ਰਹੇ ਕਿ ਸਾਡੇ ਇਹਨਾਂ ਨੇ ਕਿੱਦਾਂ ਕਿੱਦਾਂ ਠੱਗੀਆਂ ਮਾਰੀਆਂ ਵਾ। ਤੇ ਉਹ ਇਹ ਕੰਮ ਵੀ ਕਰ ਸਕਦੇ, ਪਲਾਟ ਦੱਬਣ ਕਰਕੇ ਵੀ ਹੋ ਸਕਦਾ ਵਾ। ਅਸੀਂ ਵੀ ਚਾਹੁੰਦੇ ਆ ਕਿ ਸਾਨੂੰ ਵੀ ਪਤਾ ਲੱਗੇ ਇਸ ਚੀਜ਼ ਦਾ ਕਿ ਇਹ ਜਨਤਕ ਹੋਵੇ ਕਿ ਇਹ ਹੋਇਆ ਕੀ ਆ। ਤੇ ਹੁਣ ਮੰਨ ਲਓ ਅਗਰ ਗੁਰਜੀਤ ਦੀ ਆਪਾਂ ਗੱਲ ਕਰ ਲਈਏ ਤੇ ਅਗਰ ਉਹ ਇਹਦਾ ਮਕਾਨ ਚੱਕਦਾ, ਉਹਨੂੰ ਵੀ ਪਤਾ ਵਾ ਕਿ ਅਗਰ ਸਮਾਨ ਸੁੱਟਾਂਗਾ ਅੰਦਰ ਲੇਡੀਜ਼ ਆ, ਪਰਚਾ ਪਊਗਾ ਮੇਰੇ ਤੇ। ਤੇ ਉਹ ਕਦੀ ਵੀ ਡੀਲਰ ਜਿਹੜਾ ਬਿਜ਼ਨਸਮੈਨ ਬੰਦਾ ਹੁੰਦਾ ਵਾ, ਉਹ ਇਹੋ ਜਿਹੀਆਂ ਹਰਕਤਾਂ ਨਹੀਂ ਕਰਦਾ। ਉਹ ਆਪਣੇ ਪੈਸੇ ਕੱਢਦਾ ਹੁੰਦਾ ਜਿੱਦਾਂ ਮਰਜ਼ੀ ਨਿਕਲਣ। ਕਿ
ਇਸ ਡੀਲਰ ਨੇ ਪਹਿਲਾਂ ਕਦੀ ਕਿਸੇ ਨਾਲ ਇਹੋ ਜਿਹੀ ਮੁਹੱਲੇ ਕੋਈ ਹਰਕਤ?
ਨਹੀਂ, ਸਾਡੇ ਮਹੱਲੇ 'ਚ ਬਹੁਤ ਮਕਾਨ ਕੱਟੇ ਆ ਜੀ ਉਹਨੇ ਸਾਰਿਆਂ ਨੂੰ। ਸਮਝੋ ਕਿ ਅਸੀਂ ਕਿਰਾਏ ਤੇ ਰਹਿਣ ਵਾਲੇ ਬੰਦੇ ਸੀ ਸਾਰੇ, ਤੇ ਇਹ- ਇਹਨਾਂ ਡੀਲਰਾਂ ਦੀ ਬਦੌਲਤ ਹੀ, ਗੁਰਜੀਤ ਰਾਏ ਦੀ ਬਦੌਲਤ ਹੀ ਸਾਡੇ ਘੱਟੋ ਘੱਟ ਕਾਹਲੇ ਪਲਾਟ ਉਹਦੇ ਪੈ ਵੀ ਆ ਤੇ ਸਾਨੂੰ ਘਰਾਂ ਵਾਲਾ ਕੀਤਾ ਉਹਨੇ।
ਲੋਨ ਕਰਾ ਕਰਾ ਕੇ ਸਾਨੂੰ ਸਾਰੇ ਕਈ ਕਾਫੀ ਜਿਹੜੇ ਮਕਾਨ ਆ ਗੁਰਜੀਤ ਨੇ ਦਿੱਤੇ ਹੋਏ ਆ, ਤੇ ਅਸੀਂ ਤਾਂ ਉਹਨਾਂ ਦਾ ਬੜਾ ਧੰਨਵਾਦ ਕਰਦੇ ਹਾਂ ਕਿ ਅਸੀਂ ਕਿਰਾਇਆ ਤੇ ਰੁਲਦੇ ਤੇ ਸਾਨੂੰ ਆਪਣੇ ਮਕਾਨ ਮਿਲੇ ਆ।
ਕੀ ਲੱਗਦਾ ਇੱਕ ਚੰਗੇ ਅਹ, ਬੰਦੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹ ਉਹਦੇ ਤੇ ਇਲਜ਼ਾਮ ਲਗਾਏ ਜਾ ਰਹੇ ਹੈ?
ਦੇਖੋ ਜੀ, ਇਹ ਸਾਰਾ ਜਿਹੜਾ ਪਲਾਟ ਨਾ ਹੁਣ ਅਗਰ ਬਾਰਾਂ ਸਾਢੇ ਬਾਰਾਂ ਲੱਖ ਦਾ ਆਪਾਂ ਖਰੀਦਦੇ ਆ, ਬੈਂਕ ਨੂੰ ਕਿਸ਼ਤਾਂ ਭਰਦੇ ਆ, ਸਾਰਾ ਉਹ ਕਰਦੇ ਆ, ਇਹ ਹੜਪਣ ਦੀ ਤਿਆਰੀ ਆ ਕਿ ਇਲਜ਼ਾਮ ਲਾ ਕੇ ਉਹਦੇ ਨਾਲ ਨਾ ਜੀ। ਮੈਂ ਹੁਣ ਕਹਿਣਾ ਚਾਹੂੰਗਾ, ਕੋਈ ਸਾਬਕਾ ਜਿਹੜੇ ਹੈਗੇ, ਕੋਈ ਉਹਨਾਂ ਦਾ ਮੰਤਰੀ ਨੇ, ਕੋਈ ਜਿਹੜੇ ਜਿਹੜੇ ਮੰਤਰੀ ਨਾਲ ਲੱਗੇ ਹੋਏ ਨੇ, ਕੋਈ ਰਾਜਨੀਤਿਕ ਦਬਾਅ ਦੇ ਥੱਲੇ ਕੰਮ ਚੱਲ ਰਿਹਾ ਤੇ ਉਹੀ ਇਹਨਾਂ ਨੂੰ ਗਾਈਡ ਕਰਦੇ ਪਏ ਨੇ ਕਿ ਮਕਾਨ ਤੇ ਕਬਜ਼ਾ ਕਿੱਦਾਂ ਹੋਊਗਾ।
ਕੀ ਲੱਗਦਾ ਜਿਹੜਾ ਪਰਚਾ ਉਹ ਵੀ ਰਾਜਨੀਤਿਕ ਦਬਾਅ 'ਚ ਹੋਇਆ ਹੈ?
ਰਾਜਨੀਤਿਕ ਦਬਾਅ 'ਚ ਹੀ ਹੋਇਆ ਜੀ, ਨਹੀਂ ਤਾਂ ਐਸਐਚਓ ਅੱਧੇ ਪੌਣੇ ਘੰਟੇ ਦੇ ਵਿੱਚ ਪਰਚਾ ਨਹੀਂ ਕਰਦੇ। ਸਾਡੇ ਉਹਦੇ ਹੁੰਦਿਆਂ ਹੁੰਦਿਆਂ ਪਰਚਾ ਹੋਇਆ ਸੀ, ਥਾਣੇ ਸੀ ਉਸ ਟਾਈਮ।
ਕਿੰਨੇ ਟਾਈਮ 'ਚ ਪਰਚਾ ਕਰਤਾ?
ਇਹ ਅੱਧੇ ਪੌਣੇ ਘੰਟੇ ਦੇ ਵਿੱਚ ਵਿੱਚ।
ਇੰਨੀ ਤੇਜ਼ੀ ਨਾਲ ਪੁਲਿਸ ਕੰਮ ਕਰ ਰਹੀ
ਮੈਂ ਕਹਿ ਰਿਹਾ ਜੀ, ਮੈਂ ਧੰਨਵਾਦ ਕਰਦਾ ਐਸਐਚਓ ਸਾਹਿਬ। ਸਾਡਾ ਏਰੀਆ ਸਾਰਾ ਚਿੱਟੇ ਨਾਲ ਭਰਿਆ ਹੋਇਆ, ਜਗ੍ਹਾ ਜਗ੍ਹਾ ਚਿੱਟਾ ਵਿਕਦਾ, ਉੱਤੇ ਤੇ ਕਾਰਵਾਈਆਂ ਹੁੰਦੀਆਂ ਨਹੀਂ ਆ। ਅਸੀਂ ਇੰਨੀਆਂ ਕੰਪਲੇਂਟਾਂ ਦਿੰਦੇ ਆ, ਆਨਲਾਈਨ ਵੀ ਦਿੰਦੇ ਆ, ਤੁਹਾਨੂੰ ਮੈਂ ਦਿਖਾ ਦੇਣਾ ਤੇ ਟੀਕੇ ਲਾਉਂਦੇ ਹੋਣੇ ਮੁੰਡੇ, ਪਰ ਉੱਤੇ ਕਾਰਵਾਈਆਂ ਨਹੀਂ ਹੁੰਦੀਆਂ। ਚਿੱਟੇ ਵਾਲੇ ਫੜੇ ਜਾਂਦੇ, ਉਹਨਾਂ ਤੇ ਕਾਰਵਾਈਆਂ ਨਹੀਂ ਹੁੰਦੀਆਂ। ਤੇ ਇੱਕ ਇਹ ਜਿਹੜਾ ਮਸਲਾ ਸੀ ਨਾ ਮਕਾਨ ਵਾਲਾ, ਇਹ ਇਨਕੁਆਇਰੀ ਦਾ ਮਸਲਾ ਸੀ। ਪੁਲਿਸ ਆਉਂਦੀ ਮਹੱਲੇ 'ਚ ਇਨਕੁਆਇਰੀ ਕਰਦੀ, ਮੀਡੀਆ ਆਉਂਦੀ ਮਹੱਲੇ 'ਚ, ਜਿੱਦਾਂ ਅੱਜ ਤੁਸੀਂ ਆਏ ਹੋ, ਇਦਾਂ ਆਉਂਦੀ, ਆ ਕੇ ਬਿਆਨ ਕਰਦੀ ਤੇ ਸਾਰਾ ਸੱਚ ਦਾ ਸੱਚ, ਝੂਠ ਦਾ ਝੂਠ ਹੁੰਦਾ। ਪਰ ਉਹ ਕੁਛ ਨਹੀਂ ਸੁਣਿਆ ਗਿਆ, ਜੋ ਜੋ ਉਹਨਾਂ ਨੇ ਕਿਹਾ ਸੌ ਸੌ ਪਰਚਾ ਦਰਜ ਹੋ ਗਿਆ।
ਜੋ ਪੱਤਰਕਾਰ ਸੁਸ਼ੀਲ ਮਚਾਨ ਦਾ ਨਾਮ ਵੀ ਹੈ, ਉਹਦੇ 'ਚ ਵੀ ਬਾਈ ਨੇਮ ਪਰਚਾ ਦਰਜ ਕੀਤਾ ਗਿਆ ਹੈ, ਹਨਾ?
ਹਾਂਜੀ।
ਕੀ ਲੱਗਦਾ ਹੈ, ਅਹ, ਇਹ ਅਹ, ਉਹ ਉਹਨਾਂ ਦੇ ਅੰਦਰ ਗਿਆ ਸੀ, ਉਹਨੇ ਕੋਈ ਇਦਾਂ ਦੀ ਹਰਕਤ ਕਰਨੀ?
ਨਹੀਂ ਨਹੀਂ ਜੀ, ਜਿੱਦਾਂ ਜੀ ਅੱਜ ਜਿੱਦਾਂ ਆਹ ਮਕਾਨ ਆ ਜੀ, ਇਸ- ਇਸ ਤਰੀਕੇ ਦਾ ਸੁਨੀਲ ਮਚਾਨ ਵੀ ਇਦਾਂ ਹੀ ਖੜ ਕੇ ਕਰ ਰਹੇ ਸੀ ਇੰਟਰਵਿਊ, ਤੇ ਉਹ ਜਿਹੜੇ ਕਰਜ਼ਾ ਜਿਨ੍ਹਾਂ ਦਾ ਇਹਨਾਂ ਨੇ ਖਾਦਾ ਨਾ, ਉਹਨਾਂ ਨੇ ਮਚਾਨ ਸਾਹਿਬ ਨੂੰ ਫੋਨ ਕੀਤਾ ਸੀ ਕਿ ਆਹ ਪਰਿਵਾਰ ਨੇ ਸਾਨੂੰ
ਫੋਨ ਕਰਕੇ ਬੁਲਾਇਆ ਗਿਆ ਸੀ ਉਹਨਾਂ ਨੂੰ ਖਬਰ
ਹਾਂਜੀ, ਖਬਰ ਕਰਨ ਵਾਸਤੇ ਬੁਲਾਇਆ ਗਿਆ ਸੀ। ਉਹਨਾਂ ਨੇ ਖਬਰ ਕੀਤੀ, ਖਬਰ ਕਰਕੇ ਚਲੇ ਗਏ। ਜਿਹੜੀ ਸੱਚਾਈ ਆ।
ਇਸ ਮਹੱਲੇ ਦੇ ਹੋ, ਕਿਸੇ ਨੇ ਸੁਸ਼ੀਲ ਮਚਾਨ ਨੂੰ ਦੇਖਿਆ ਬਈ ਉਹਨਾਂ ਦੇ ਘਰੇ ਵੜ ਕੇ ਕੋਈ ਜ਼ਬਰਦਸਤੀ ਕਰ ਰਿਹਾ ਜਾਂ ਕੋਈ ਕਬ- ਕਬਜ਼ਾ ਕਰਨ ਦੀ ਕੋਈ ਇਦਾਂ ਦੀ?
ਨਹੀਂ ਜੀ ਨਹੀਂ, ਅਸੀਂ ਨਹੀਂ ਦੇਖਿਆ।
ਦੇਖਿਆ?
ਨਹੀਂ, ਨਹੀਂ ਦੇਖਿਆ।
ਦੇਖਿਆ ਭਾਜੀ? ਤੁਸੀਂ ਦੇਖਿਆ ਸਰ?
ਨਹੀਂ ਜੀ, ਨਹੀਂ।
ਤੁਸੀਂ ਦੇਖਿਆ ਭਾਜੀ ਕਿਸੇ ਨੇ?
ਨਹੀਂ ਜੀ।
ਕਿ ਕੋਈ ਪੱਤਰਕਾਰ ਜਿਹੜਾ ਹੈ ਉਹ ਖਬਰ ਕਰਨ ਆਉਂਦਾ, ਉਹਨੂੰ ਉਹਦਾ ਕਬਜ਼ੇ ਨਾਲ ਕੀ ਮਤਲਬ ਹੈ?
ਦੇਖੋ ਜੀ, ਪੱਤਰਕਾਰ ਇੱਕ ਹੁੰਦਾ ਸਾਂਝਾ ਬੰਦਾ, ਉਹਨੇ ਸੱਚਾਈ ਦਿਖਾਉਣੀ ਹੁੰਦੀ ਆ, ਤੇ ਅਗਰ ਇਦਾਂ ਸੱਚਾਈ ਦਿਖਾਉਣ ਵਾਲੇ ਬੰਦਿਆਂ ਦੇ ਪਰਚੇ ਹੋਣ ਲੱਗ ਗਏ ਨਾ, ਤੇ ਫਿਰ ਮੀਡੀਆ ਨੇ ਫਿਰ ਕਿਤੇ ਸੱਚਾਈ ਨਹੀਂ ਦਿਖਾ ਪਾਉਣੀ। ਤੇ
ਇਹ ਅਸੀਂ ਅੱਜ ਆਏ ਹਾਂ, ਫਿਰ ਕੱਲ ਨੂੰ ਸਾਡੇ ਤੇ ਵੀ ਹੋ ਸਕਦਾ ਹੈ।
ਹੋ ਸਕਦਾ ਜੀ, ਹੋ ਸਕਦਾ। ਕੀ ਪਤਾ ਜੀ ਤੁਹਾਨੂੰ ਵੀ ਲਿਖ ਦਿੱਤਾ ਜਾਵੇ ਜੀ, ਗੁਰਜੀਤ ਦੇ ਪੱਤਰਕਾਰ ਆ ਜੀ, ਇਹ ਆ ਕੇ ਇਹ ਦੂਜੇ ਮਹੱਲੇ ਵਾਲਿਆਂ ਨੂੰ ਭੜਕਾ ਰਹੇ, ਕੁਝ ਵੀ ਕਹਿ ਸਕਦੇ ਆ। ਕਹਿੰਦੇ ਨਾ ਕਿ ਆ ਜ਼ਬਾਨ ਜਿਹੜੀ ਆ ਨਾ, ਕਦਾ ਇਹ ਚ ਹੱਡੀ ਨਹੀਂ ਹੁੰਦੀ, ਪਰ ਹੱਡੀਆਂ ਤੜਵਾ ਦਿੰਦੀ ਆ ਇਹ। ਤੇ ਉਹ ਜੋ ਉਹਨਾਂ ਦਾ ਮਨ ਆਉਂਦਾ ਬੋਲੀ ਜਾਂਦੇ ਨੇ। ਮੈਂ ਮੈਂ ਇਹੀ ਕਹਿਣਾ ਚਾਹੁੰਦਾ, ਪਤਾ ਨਹੀਂ ਐਸਐਚਓ ਸਾਹਿਬ ਨੂੰ ਕਿਹੜੀ ਉਹਨਾਂ ਨੇ ਗਿੱਦੜ ਸਿੰਘੀ ਫੜਾਈ ਹੋਈ ਆ ਕਿ ਉਹ ਫਟਾਫਟ ਪਰਚਿਆਂ ਤੇ ਨਾਂ ਭਰਨ ਲੱਗੇ ਹੋਏ ਨੇ।
ਇੰਨੀ ਜਲਦੀ ਨਾਲ ਕਾਰਵਾਈ ਕਰ ਰਹੇ ਨੇ। ਮੈਂ ਮੇਰੀ ਵੀ ਉਮਰ ਚਾਲੀ ਸਾਲ ਦੇ ਲਮਸਮ ਹੋ ਗਈ ਆ, ਮੈਂ ਕਦੇ ਐਸਐਚਓ ਸਾਹਿਬ ਕਵੀ ਥਾਣਿਆਂ 'ਚ ਇੰਨੀ ਤੇਜ਼ ਕਾਰਵਾਈ ਕਰਦੇ ਦੇਖੇ ਨਹੀਂ ਹੋਏ। ਅਸੀਂ ਇਹਨਾਂ ਦਾ ਮਹੱਲੇ ਵੱਲੋਂ ਸਨਮਾਨਿਤ ਵੀ ਕਰਨਾ ਚਾਹੁੰਦੇ ਹਾਂ।
ਮਤਲਬ ਡਿਜੀਟਲਾਈਜੇਸ਼ਨ ਹੋ ਰਿਹਾ ਹੈ, ਡਿਜੀਟਲ ਹੋ ਰਿਹਾ ਹੈ, ਅੱਧੇ ਘੰਟੇ 'ਚ ਪਰਚਾ ਹੋ ਗਿਆ।
ਹਾਂਜੀ ਹਾਂਜੀ ਬਿਲਕੁਲ ਆਨਲਾਈਨ ਕੰਮ ਚੱਲ ਰਿਹਾ ਜੀ।
ਦੇਖੋ ਕਿੱਡੀ ਵੱਡੀ ਪ੍ਰਾਪਤੀ ਹੈ ਪੰਜਾਬ ਪੁਲਿਸ ਦੀ।
ਬਹੁਤ ਤੇਜ਼ ਜੀ, ਬਹੁਤ ਐਸਐਚਓ ਸਾਹਿਬ ਬਹੁਤ ਸਪੀਡ ਨਾਲ ਕੰਮ ਕਰ ਰਹੇ ਆ। ਮੇਰੇ ਹਿਸਾਬ ਨਾਲ ਸਾਲ ਦੇ ਵਿੱਚ ਵਿੱਚ ਪੂਰਾ ਲੁਧਿਆਣਾ ਪੁਲਿਸ ਦੀ ਹਿਰਾਸਤ ਦੇ ਵਿੱਚ ਹੀ ਹੋਣਾ, ਕਿਉਂਕਿ ਗੁਨਾਹ ਬੇਗੁਨਾਹ ਦੇਖਿਆ ਥੋੜੀ ਜਾ ਰਹੇ ਆ, ਖਾਲੀ ਪਰਚੇ ਦਰਜ ਕੀਤੇ ਜਾ ਰਹੇ ਆ।
ਕੋਈ ਇਨਕੁਆਰੀ ਨਹੀਂ ਹੋਈ ਮਹੱਲੇ 'ਚ ਆ ਕੇ ਕੋਈ ਜਾਣ ਪੁੱਛਿਆ ਨਹੀਂ ਗਿਆ ਭਾਜੀ?
ਦੇਖੋ ਜੀ, ਸਾਰਾ ਮਹੱਲਾ ਖੜਾ ਵਾ, ਤੁਸੀਂ ਸਾਰੇ ਮਹੱਲੇ ਨੂੰ ਪੁੱਛ ਲਓ ਕਿ ਕਿਹੜਾ ਅਫਸਰ ਆ ਗਏ।
ਪੁੱਛਿਆ ਗਿਆ? ਸਾਰੇ ਬੋਲੋ ਜੀ, ਇੱਕ ਵਾਰੀ ਪੁੱਛਿਆ ਗਿਆ ਤੁਹਾਡੇ ਕੋਲ, ਕਿਸੇ ਕੋਲ ਆ ਕੇ ਕੋਈ ਇਨਕੁਆਰੀ ਹੋਈ ਪੁਲਿਸ ਵੱਲੋਂ?
ਨਹੀਂ ਨਹੀਂ, ਕਿਸੇ ਪੁਲਿਸ ਵਾਲਿਆਂ ਨੇ ਨਹੀਂ ਪੁੱਛਿਆ ਜੀ।
ਹਾਂਜੀ, ਨਹੀਂ ਪੁੱਛਿਆ ਗਿਆ।
ਸਾਡੇ ਕਮੇਟੀ ਮੈਂਬਰ ਜਿਹੜੇ ਕਿ ਜਿਨ੍ਹਾਂ ਨੂੰ ਬਲਵੀਰ ਸਿੰਘ ਨੇ ਆਪ ਗਿਆਰਾਂ ਵਜੇ ਦਾ ਟਾਈਮ ਦਿੱਤਾ ਸੀ ਤਿੰਨ ਤਰੀਕ ਦਾ, ਕਿ ਮੇਰਾ ਗੁਰਜੀਤ ਨਾਲ ਮਸਲਾ ਵਾ, ਤਿੰਨ ਤਰੀਕ ਨੂੰ ਤੁਸੀਂ ਆਓ ਸਵੇਰੇ ਗਿਆਰਾਂ ਵਜੇ ਤੇ ਮੇਰਾ ਮਸਲਾ ਹੱਲ ਕਰੋ। ਹੁਣ ਤੇ ਝੂਠ ਬੋਲੀ ਜਾਂਦਾ ਆ, ਸਾਰੀ ਤੁਸੀਂ ਪੰਚਾਇਤ ਨੂੰ ਪੁੱਛ ਸਕਦੇ ਹੋ।
ਕੋਈ ਗੱਡੀ ਵੀ ਸਮਾਨ ਦੀ ਭਰ ਕੇ ਗਈ ਸੀ ਭਾਜੀ ਉਦਣ?
ਅਸੀਂ ਨਹੀਂ ਦੇਖੀ ਵੀਰ ਜੀ।
ਅਸੀਂ ਭਾਜੀ ਦੇਖੀ
ਅਸੀਂ ਅਸੀਂ ਵੀ ਉਹ ਜਿੱਦਾਂ ਐਸਐਚਓ ਸਾਹਿਬ ਕਹਿ ਰਹੇ ਨਾ ਗੱਡੀ ਗਈ ਆ, ਪ੍ਰੂਫ ਆ, ਵੀਡੀਓ ਆ, ਅਸੀਂ ਵੀ ਚਾਹੁੰਦੇ ਕਿ ਸਾਨੂੰ ਵੀ ਜਨਤਕ ਹੋਵੇ, ਸਾਨੂੰ ਵੀ ਕਲੋਨੀ ਵਾਲਿਆਂ ਨੂੰ ਪਤਾ ਲੱਗੇ ਕਿ ਕੀ ਮਸਲਾ ਹੋਇਆ, ਕਿ ਕੌਣ ਦੋਸ਼ੀ ਹੈ, ਸਾਨੂੰ ਵੀ ਇਸ ਚੀਜ਼ ਦਾ ਪਤਾ ਲੱਗਣਾ
ਸਾਨੂੰ ਵੀ ਤਾਂ ਪਤਾ ਲੱਗ
ਇਹ ਕਿਹੜੀ ਕਲੋਨੀ ਹੈ ਭਾਜੀ?
ਚਾਹੀਦਾ।
ਗਰ।
ਇਹ ਗੋਬਿੰਦ ਨਗਰ ਗਰਗ ਕਲੋਨੀ ਆ ਜੀ।
ਗਰਗ ਕਲੋਨੀ। ਸੋ ਗੋਬਿੰਦ ਗਰਗ ਕਲੋਨੀ 'ਚ ਖੜੇ ਆ, ਜਿੱਥੇ ਕਿ ਪਿਛਲੇ ਦਿਨ ਇੱਕ ਵੀਡੀਓ ਵਾਇਰਲ ਹੁੰਦੀ, ਜਿਹਦੇ ਵਿੱਚ ਇੱਕ ਪੱਤਰਕਾਰ ਤੇ ਵੀ ਪਰਚਾ ਦਰਜ ਹੁੰਦਾ ਹੈ ਤੇ ਤਿੰਨ ਹੋਰ ਬੰਦਿਆਂ ਤੇ ਬਾਏ ਨੇਮ ਪਰਚਾ ਦਰਜ ਹੁੰਦਾ ਹੈ। ਤੇ ਪੰਜਾਬ ਪੁਲਿਸ ਤੁਸੀਂ ਦੇਖ ਸਕਦੇ ਹੋ ਕਿ ਪੂਰੀ ਸੁਰਖੀਆਂ 'ਚ ਹੈ, ਧੜੱਲੇ ਨਾਲ ਫਟਾਫਟ ਪਰਚੇ ਦਰਜ ਕਰਨ ਤੇ ਲੱਗੀ ਹੈ। ਕਿਸੇ ਕੋਲੋਂ ਕਿਸੇ ਪ੍ਰਕਾਰ ਦੀ ਕੋਈ ਵੀ ਜਿਹੜੀ ਇਨਕੁਆਰੀ ਮੁਹੱਲੇ ਨਿਵਾਸੀਆਂ ਦਾ ਕਹਿਣਾ ਕਿ ਨਹੀਂ ਹੁੰਦੀ ਹੈ। ਜੇ ਜਿਹੜਾ ਦੂਸਰਾ ਪੱਖ ਹੈ, ਉਹਨੂੰ ਵੀ ਅਸੀਂ ਫੋਨ ਕਰਕੇ ਦੇਖਦੇ ਹਾਂ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਜਿਹੜਾ ਕਹਿਣਾ ਉਹ ਕੀ ਹੈ। ਬਾਕੀ ਉਹਨਾਂ ਦੇ ਜੇਕਰ ਉਹ ਘਰੇ ਹੋਣਗੇ ਤਾਂ ਆਪਾਂ ਉਹਨਾਂ ਨਾਲ ਘਰੇ ਵੀ ਜਾ ਕੇ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਆਪਾਂ।
ਕਈ ਜੱਗ ਤੇ ਹੁਕਮ ਚਲਾ ਤੁਰ ਗਏ, ਕਈ ਖੁਦ ਨੂੰ ਰੱਬ ਅਖਵਾ ਤੁਰ ਗਏ। ਕਿਸ ਵੇਲੇ ਕਿਹੜੇ ਰਾਹ ਤੁਰ ਗਏ, ਕਿਸ ਵੇਲੇ ਕਿਹੜੇ ਰਾਹ ਤੁਰ ਗਏ, ਕੋਈ ਪਤਾ ਨਾ ਲੱਗਿਆ ਬਾਜੀ, ਪਤਾ ਨੀ ਰੱਬ ਕਿਹੜਿਆਂ ਓਏ ਕਿਹੜਿਆਂ ਰੰਗਾਂ ਵਿੱਚ ਰਾਜ਼ੀ, ਪਤਾ ਨੀ ਰੱਬ ਕਿਹੜਿਆਂ ਰੰਗਾਂ ਵਿੱਚ ਰਾਜ਼ੀ, ਕਿਹੜਿਆਂ ਰੰਗਾਂ ਵਿੱਚ ਰਾਜ਼ੀ, ਪਤਾ ਨੀ ਰੱਬ ਕਿਹੜਿਆਂ ਰੰਗਾਂ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ, ਉਹ ਤੁਹਾਡੀ।
ਵੀਰ ਜੀ, ਉਹਨਾਂ ਦਾ ਫੋਨ ਨਾ ਚੱਕਣ ਦਾ ਕਾਰਨ ਪਤਾ ਕੀ ਆ?
ਹਾਂਜੀ।
ਕਿ ਉਹਨਾਂ ਨੇ ਕਰਜ਼ਾ ਬਹੁਤ ਜਾਣਿਆਂ ਦਾ ਦੇਣਾ, ਕਿ ਉਦੋਂ ਅਸੀਂ ਦੇਖਿਆ ਘੱਟੋ ਘੱਟ ਦਸ ਬਾਰਾਂ ਜਾਣੇ ਉਹਨਾਂ ਦਾ ਦਰਵਾਜ਼ਾ ਤੋੜ ਰਹੇ ਸੀ, ਅਸੀਂ ਪੈਸੇ ਸਾਡੇ ਦਿਓ।
ਅੱਛਾ। ਅੱਛਾ।
ਪਰ ਉਹ ਉਹਨਾਂ ਦਾ ਕੰਮ ਪਤਾ ਕੀ ਆ? ਕਿ ਲੇਡੀਜ਼ ਨੂੰ ਅੱਗੇ ਕਰਨਾ।
ਅੱਛਾ।
ਆਪ ਨਹੀਂ, ਤੁਸੀਂ ਹੁਣ ਚੱਲ ਜਾਓ, ਚਾਹੇ ਉਹ ਅੰਦਰ ਹੋਣਗੇ, ਤੁਸੀਂ ਉਹਨਾਂ ਨੂੰ ਉਹਨਾਂ ਦਾ ਨਾਂ ਲੈ ਕੇ ਬੁਲਾਇਓ, ਕਿਸੇ ਨੇ ਨਹੀਂ ਆਉਣਾ।
ਹੂੰ।
ਉਹ ਦੋ ਕੁੜੀਆਂ ਵਿਚਾਰੀਆਂ, ਪਤਾ ਨਹੀਂ ਰੱਬ ਜਾਣੇ ਹੁਣ ਕਿੱਦਾਂ, ਉਹਨਾਂ ਨੂੰ ਹੀ ਅੱਗੇ ਕਰਦੇ ਨੇ।
ਅੱਛਾ।
ਤੇ ਜਿਹੜੇ ਆਉਂਦੇ ਆ ਉਹ ਇਹ ਕਈ ਵਾਰਾਂ ਮੈਂ ਸੁਣਿਆ ਕਿ ਇੱਕ ਇੱਕ ਵੀਰ ਨੇ ਨਾ ਇਹਨਾਂ ਦੇ ਮੁੰਡੇ ਦੇ ਵਿਆਹ ਤੇ ਵਿਆਜ ਤੇ ਪੰਜਾਹ ਹਜ਼ਾਰ ਰੁਪਈਆ ਦਵਾਇਆ ਸੀ, ਉਹਦੇ ਬਕਾਇਦਾ ਚੈੱਕ ਵੀ ਪਏ ਆ ਸਾਡੇ ਬੰਦੇ ਕੋਲੇ।
ਠੀਕ ਹੈ। ਹੂੰ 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 ਹੂੰ
ਉਹ ਜਦੋਂ ਬੰਦਾ ਸਰਦਾਰ ਜੀ ਭਲੇ ਮਾਨਸ ਨੇ, ਜਦੋਂ ਪੈਸਾ ਲੈਣ ਆਉਂਦੇ ਉਹਨਾਂ ਨੂੰ ਗਾਲਾਂ ਕੱਢ ਕੇ ਭਜਾਉਂਦੇ ਆ।
ਮਹੱਲੇ 'ਚ।
ਤੇ ਇੱਕ ਵਾਰੀ ਫੇਰ ਕੋਸ਼ਿਸ਼ ਕਰਾਂਗੇ ਫੋਨ ਲਗਾਉਣ ਦੀ, ਜੇਕਰ ਫੋਨ ਚੱਕਦੇ ਤਾਂ ਵੈਲ ਐਂਡ ਗੁੱਡ ਹੈ।
ਚਿਰ ਫੋਨ ਨਹੀਂ ਚੱਕਣਾ ਜਿੰਨਾ ਚਿਰ ਇਹਨਾਂ ਨੂੰ ਸਿਆਸੀ ਬੰਦਾ ਇਹਨਾਂ ਨੂੰ ਸਮਝਾਊਗਾ ਨਹੀਂ ਤੁਸੀਂ ਗੱਲ ਕਿੱਦਾਂ ਕਰਨੀ, ਉਹਨਾਂ ਚਿਰ ਨਹੀਂ ਫੋਨ ਚੱਕਣਾ।
ਕਈ ਖੁਦ ਨੂੰ ਰੱਬ ਅਖਵਾ ਤੁਰ ਗਏ।
ਤੁਹਾਡੇ ਵੱਲੋਂ ਡਾਇਲ ਕੀਤਾ ਨੰਬਰ ਹਲੇ ਵਿਅਸਤ ਹੈ।
ਨਹੀਂ ਚੱਕਣਾ ਜੀ ਇਹਨਾਂ ਨੇ, ਇਹਨਾਂ
ਸੋ ਦੂਸਰੇ ਪੱਖ ਵੱਲੋਂ ਜਿਹੜਾ ਲਗਾਤਾਰ ਫੋਨ ਹੈ ਉਹ ਕੱਟ ਦਿੱਤਾ ਜਾਂਦਾ ਹੈ। ਸੋ ਇਹ ਤਸਵੀਰਾਂ ਨੇ ਇਸ ਟਾਈਮ ਜਿਹੜੇ ਮੁਹੱਲੇ 'ਚ ਜਿਹੜੀ ਸਾਰੀ ਵਾਰਦਾਤ ਹੋਈ ਸੀ, ਜ- ਪਰ ਜਿਹੜਾ ਉਹ ਬੰਦਾ ਹੈ ਉਹ ਮੂਹਰੇ ਫੋਨ ਚੱਕ ਕੇ ਕੋਈ ਵੀ ਜਵਾਬ ਦੇਣ ਲਈ ਜਿਹੜਾ ਹੈ ਉਹ ਤਿਆਰ ਨਹੀਂ ਹੈ ਤੇ ਉਹਦੇ ਵੱਲੋਂ ਬਾਰ-ਬਾਰ ਜਿਹੜਾ ਫੋਨ ਹੈ ਉਹ ਕੱਟ ਦਿੱਤਾ ਜਾਂਦਾ ਹੈ। ਸੋ ਬਣੇ ਰਹੋ ਕੈਮਰਾਮੈਨ ਗੁਰਚਰਨ ਦੇ ਨਾਲ, ਕਰਮਵੀਰ ਸ਼ਰਮਾ ਦੀ ਰਿਪੋਰਟ, ਲੁਧਿਆਣਾ, ਪੰਜਾਬ।